ਕਿਤਾਬ ਲੈ ਕੇ ਕੀ ਗੱਲ, ਤੂੰ ਟਾਈਮ ਨਾਲ ਕਿਤਾਬ ਲੈ ਕੇ ਬਹਿ ਗਈ, ਕੰਮ ਕਰ ਲਿਆ ਸਾਰਾ? ਉੱਠ, ਸਾਰਾ ਹੀ ਕੰਮ ਪਿਆ ਵਾ, ਉੱਤੇ ਬਹਿ ਜਾਂਦੀ ਚੜ ਕੇ। ਚੱਲ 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 ਚੱਲ। ਇੱਕ ਆ ਬੈਠੀ ਕਿਤਾਬ ਲੈ ਕੇ, ਕੀ ਗੱਲ, ਤੂੰ ਟਾਈਮ ਨਾਲ ਕਿਤਾਬ ਲੈ ਕੇ ਬਹਿ ਗਈ, ਕੰਮ ਕਰ ਲਿਆ ਸਾਰਾ? ਹੈ, ਕੰਮ ਕਰ ਲਿਆ? ਮੂੰਹ 'ਚ ਜ਼ਬਾਨ ਹੈਗੀ ਆ? ਭਾਂਡੇ ਮਾਂਜ ਕੇ ਆਈ ਕਿ ਨਹੀਂ? ਉੱਚੀ ਨਹੀਂ ਬੋਲਿਆ ਜਾਂਦਾ ਤੇਰੇ ਕੋਲੋਂ। ਚੱਲ ਕਰ, ਭਾਂਡੇ ਭੁੰਡੇ ਮਾਂਜ ਲਏ ਸਾਰਾ ਕੁਝ?
ਹਾਂ, ਮੈਂ
ਐਡੀ ਛੇਤੀ ਮਾਂਜ ਕੇ ਬਹਿ ਗਈ ਆ? ਚੰਗੀ ਤਰ੍ਹਾਂ ਵੀ ਮਾਂਜੇ ਆ ਕਿ ਨਹੀਂ, ਉਵੇਂ ਸਾਬਣ ਜਿਹਾ ਘੋਲ ਕੇ ਸੁੱਟ ਆਈ ਆ?
ਚੰਗੀ ਤਰ੍ਹਾਂ।
ਚੱਲ ਫਿਰ ਕੰਮ ਕਰ, ਜੇ- ਜਿਹੜਾ ਰਹਿੰਦਾ ਉਹ ਵੀ ਕਰ ਲਾ। ਬਾਈ ਤੇਰੇ ਪਿਓ ਨੇ ਆਣਾ ਨਾ, ਫਿਰ ਉਹਦੇ ਸਾਹਮਣੇ ਤੂੰ ਹੋਰ ਢੀਠ ਹੋ ਜਾਂਦੀ ਆ। ਨਾਲੇ ਉਹਨੂੰ ਨੀ ਦੱਸਿਆ ਕਰਨਾ। ਚੱਲ ਉੱਠ, ਕੰਮ ਕਰ। ਆਹ ਕੀ ਹੈ ਲਿਫਾਫੇ 'ਚ? ਆਹ ਕੀ ਰੱਖ ਕੇ ਬੈਠੀ ਆ? ਓ ਨੀ ਮੈਂ ਮਰ ਜਾ, ਆ ਸਾਰਾ ਹੀ ਮੇਰੀ ਕੁੜੀ ਦਾ ਸਮਾਨ। ਚੁੱਪ। ਇਹ ਕਿਹਨੇ ਤੈਨੂੰ ਆਖਿਆ ਸੀ ਲਿਆਉਣ? ਆਹ ਤਾਂ ਸਾਰਾ ਕੁਝ ਲੈ ਆਈ, ਇਹ ਤੇ ਮੈਂ ਅਰਪਣ ਵਾਸਤੇ ਲਿਆਈ ਆ।
ਮੰਮਾ ਜੀ, ਮੈਨੂੰ ਭੁੱਖ ਲੱਗੀ।
ਤੇਰਾ ਢਿੱਡ ਨਾ ਭਰਿਆ, ਠੀਕ ਹੈ ਨਾ? ਦੋ ਫੁਲਕੇ ਖਾ ਲਈ ਸਵੇਰੇ, ਦੋ ਦੁਪਹਿਰੇ, ਤੇਰਾ ਢਿੱਡ ਨਾ ਭਰਿਆ। ਪਿਓ ਦੇ ਨਾਲ ਫੇਰ ਬਹਿ ਜਾਨੀ ਵੀ ਦਵਾ ਦਵ ਹੁਣ ਫੇਰ ਦਾਲ ਲਾ ਲਾਂ। ਮੈਂ ਗਿਣਤੀ ਦੀਆਂ ਰੋਟੀਆਂ ਪਕਾਈਆਂ ਹੁੰਦੀਆਂ, ਹੋਰ ਨਹੀਂ ਦੁਬਾਰੇ ਫੜਨੀ ਰੋਟੀ, ਠੀਕ ਹੈ ਨਾ? ਚੱਲ ਉੱਠ ਕੇ ਤੇ ਕੰਮ ਕਰ। ਉੱਠ ਨੀ। ਸਾਰਾ ਹੀ ਕੰਮ ਪਿਆ ਵਾ, ਉੱਤੇ ਬਹਿ ਜਾਂਦੀ ਚੜ ਕੇ। ਚੱਲ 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 ਚੱਲ। ਆ ਚੱਪਲ ਰੱਖ ਬਾਹਰ ਚੁੱਕ ਕੇ, ਆ ਚੱਪਲ ਵੀ ਬਾਹਰ ਰੱਖ ਬੂਹੇ ਗਾੜੀ। ਮੈਂ ਤੈਨੂੰ ਝਾੜੂ ਦੇਣੀ, ਆਪਾਂ ਝਾੜੂ ਲਾ ਕੇ ਕਿੱਦਾਂ ਖਿਲਾਰੀ ਆ। ਉਧਰੋਂ ਨਿਆਣੇ ਜਿਹੇ ਇਕੱਠੇ ਕਰਕੇ ਲੈ ਆਉਂਦੀ ਤੇ ਸਾਰਾ ਹੀ ਖਲਾਰਾ ਪਾ ਦਿੰਦੀ ਆ। ਲੈ ਫੜ, ਲਾ ਝਾੜੂ, ਬਹਿ ਕੇ ਲਾ ਚੰਗੀ ਤਰ੍ਹਾਂ। ਬਹਿ ਜਾ, ਬਹਿ ਕੇ ਲਾ, ਬਹਿ ਕੇ, ਬਹਿ ਕੇ ਲਾ ਚੰਗੀ ਤਰ੍ਹਾਂ ਝਾੜੂ ਕੱਢ। ਘੱਟਾ ਨਹੀਂ ਉੱਡਣਾ ਚਾਹੀਦਾ, ਅੰਦਰਾਂ 'ਚ ਨਹੀਂ ਜਾਣਾ ਚਾਹੀਦਾ। ਫਿਰ ਲਿਆ ਕੇ ਸਾਰਾ ਵਿੱਚ ਪਾ ਕੂੜਾ।
ਪਾਪਾ ਪਤਾ ਨਹੀਂ ਕਿੱਥੇ ਚਲ ਜਾਂਦਾ ਵਾ। ਮੰਮਾ ਵੀ ਕਿੰਨੀ ਹੋਰ ਤਰ੍ਹਾਂ ਦੀ ਕੁੱਟਦੀ ਰਹਿੰਦੀ ਆ।
ਚੰਗੀ ਤਰ੍ਹਾਂ ਮਾਰ, ਚੰਗੀ ਤਰ੍ਹਾਂ। ਆ ਕਿੱਦਾਂ ਮਾਰਦਾ ਹੀ ਆ? ਉਹ ਲਿਆ ਨਾਲੇ ਕੂੜੇ ਵਾਲਾ ਵਿੱਚ ਪਾ। ਆ ਸਾਰੇ ਕਰ ਕੱਖ ਕੱਖ ਜੇ ਇਕੱਠੇ ਕਰਕੇ ਤੇ ਪਾ ਕੇ ਤੇ ਸੁੱਟ, ਤੇ ਬਾਅਦ 'ਚ ਮੈਨੂੰ ਪਾਣੀ ਲਿਆ ਕੇ ਦੇ। ਆਓ ਰਿਆ ਕੀ ਆ ਕੀ ਲਗਾਇਆ ਤੇ ਦਿਖਾ ਮੈਨੂੰ। ਅੱਛਾ, ਉਵੇਂ ਹੀ ਆ। ਮੈਂ ਕਿਹਾ ਪਤਾ ਨਹੀਂ ਕੀ ਲਗਾ ਲਿਆ, ਚੀਜ਼ਾਂ ਵੀ ਤੈਨੂੰ ਲਗਾਉਣ ਦੀ ਬੜੀ ਆਦਤ ਵਾ ਨਾ। ਚੱਲ ਚੱਲ ਚੱਲ, ਆ ਕੂੜਾ ਪਾ ਚੰਗੀ ਤਰ੍ਹਾਂ ਸਾਰਾ।
ਛੇਤੀ ਕਰ ਛੇਤੀ, ਕੰਮ ਹੋਰ ਬਥੇਰੇ ਨੇ। ਉਹ ਵੀ ਹੱਥ ਐ ਲਾਉਂਦੀ ਆ ਵੀ ਉਧਰੋਂ ਨਾ ਚਿਰ ਮੇਰਾ ਪਿਓ ਘਰੇ ਆ ਹੀ ਜਾਵੇ ਤੇ ਮੈਨੂੰ ਨਾ ਹੀ ਕੰਮ ਕਰਨਾ ਪਵੇ। ਇਹਨੂੰ ਤੇ ਕੁੱਤੀਆਂ ਪੜਾਉਣੀਆਂ ਹੀ ਪੈਣੀਆਂ ਵਾ। ਇਹਨੂੰ ਮੈਂ ਕਿਹਾ ਵੀ ਇਹ ਤਾਂ ਕੁੜੀ ਬਹੁਤ ਖਰਾਬ ਕਰਦੀ ਹੈ, ਇਹਨੂੰ ਸਕੂਲੋਂ ਵੀ ਢਵਾਉਂਦੀ ਹੈ, ਕਿੰਨਾ ਖਰਚਾ ਕਰਦੀ ਹੈ, ਪੜ੍ਹ ਕੇ ਇਹਨੇ ਕਿਤੇ ਡੀਸੀ ਲੱਗਣਾ। ਚੱਲ ਠੀਕ ਆ, ਹਾਂ ਪਾ ਲਿਆ ਕੂੜਾ ਬਾਹਰ ਸੁੱਟ ਗਿਆ। ਉਹ ਉੱਥੇ ਪੋਚਾ ਲਾ, ਸ਼ੀਸ਼ੂ ਕੀਤਾ ਪੰਨੇ, ਉਹ ਵੇ ਇੱਥੇ ਪੋਚਾ ਪਿਆ। ਹਾਂ ਹਾਂ ਪਾ ਲਾ ਕੱਖ ਜਿਹਾ ਵਿੱਚ ਕਰ ਬਾਹਰ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਲਾ, ਚੰਗੀ ਤਰ੍ਹਾਂ। ਤੈਨੂੰ ਪਤਾ ਨਹੀਂ ਲੱਗਦਾ ਹੁੰਦਾ, ਜਦੋਂ ਸ਼ੀਸ਼ੂ ਕਰੇ ਕੁੜੀ ਉਸੇ ਵੇਲੇ ਪੋਚਾ ਫੜ ਕੇ ਲਾਤਾ। ਪੋਚਾ ਲਾਉਂਦੀ ਨੀ ਤੈਨੂੰ ਜਾਚ ਆਉਂਦੀ? ਐਂ ਕਰਕੇ ਪੋਚਾ ਲਾ। ਉੱਥੇ ਕੀ ਉਹਨੂੰ ਫੜੀ ਜਾਂਦੀ ਰੋਟੀਆਂ ਖਾਣ ਵਾਰੀ ਪਤਾ ਨਹੀਂ ਲੱਗਦਾ ਵੀ ਕਿੰਨੀਆਂ ਤੋੜ ਲੈਂਦੀ ਦਵਾ ਦਾ ਮਿੰਟ। ਚੱਲ ਮੈਨੂੰ ਪਾਣੀ ਦਾ ਗਲਾਸ ਲਿਆ ਕੇ ਦੇ ਛੇਤੀ, ਫਿਰ ਤੈਨੂੰ ਮੈਂ ਹੋਰ ਕੰਮ ਦੱਸਾਂ। ਉਧਰੋਂ ਸ਼ਾਮਾਂ ਪੈ ਜਾਣੀਆਂ ਵਾ, ਵੀ ਝਾੜੂ ਵੀ ਕਿੱਥੇ ਨਕੰਮੀ ਜੀ ਨੇ ਸੁੱਟਤਾ ਵਾ। ਕਰਾ ਲਓ ਇਸ ਕੰਮ ਇਹਦੇ ਕੋਲ। ਜੇ ਕਹੂਗਾ ਬਾਹਰੋਂ, ਮੈਂ ਕਹੂੰਗੀ ਅਗਲੇ ਘਰ ਘਲਾਉਣਾ, ਫਿਰ ਅਗਲੇ ਕੀ ਆਖਣਗੇ, ਮਾਂ ਨੇ ਚੱਜ ਨਹੀਂ ਸਿਖਾਇਆ। ਜੇ ਅਸਲੀ ਜੇ ਚੱਜ ਸਿਖਾਉਂਦੀ ਇਹਨੂੰ, ਮੈਂ ਆਖੂ ਮੈਂ ਚੱਜ ਸਿਖਾਉਂਦੀ ਇਹਨੂੰ, ਕੰਮ ਤੇ ਇੱਥੋਂ ਹੀ ਸਾਰਾ ਕਰਾਇਆ ਕਰੂੰ, ਮੇਰੇ ਕੋਲ ਨਹੀਂ ਹੁੰਦਾ। ਮੈਨੂੰ ਤਾਂ ਲੱਗਦੀ ਗਰਮੀ। ਮੈਂ ਇਹਨੂੰ ਸਾਂਭਾਂ, ਮੈਂ ਕਿਉਂ ਸਾਂਭਾਂ? ਐਡੀ ਤਗੜੀ ਹੋਈ ਹੈ, ਇਹਨੂੰ ਸਾਂਭਾਂ ਸਾਰੀ ਉਮਰ। ਹੋਰ ਦਸ ਸਾਲ ਬਾਅਦ 'ਚ ਕੰਮ ਧੰਦਾ ਕਰਾ ਕੇ ਤੈਨੂੰ ਆਖਣਾ ਵੀ ਤੋਰ ਦੇ, ਇਹ ਤੇ ਪੜ੍ਹਾਈ ਛਡਾਉਣੀ ਆ। ਉਹਨੂੰ ਕਹਿ ਕਰਕੇ ਨਾ ਤੁਰਿਆ ਆ ਕੇ ਹੁਣ ਪੈਰਾਂ ਨੂੰ ਕੀ ਹੋਇਆ ਵਾ? ਆ ਫੜ, ਸਾਰੇ ਭਾਂਡੇ ਉੱਥੇ ਵੀ ਪਏ ਨੇ ਜਿਹੜੇ ਹੌਦੀ ਚ ਦੋ ਚਾਰ, ਉਹ ਵੀ ਮਾਂਜ ਕੇ ਆ, ਇਹ ਵੀ ਚੰਗੀ ਤਰ੍ਹਾਂ ਮਾਂਜੀ।
ਮੰਮਾ, ਮੇਰਾ ਕੰਮ ਰਹਿੰਦਾ ਸਕੂਲ ਦਾ, ਉਹ ਕਰ ਲੈਣ ਦੋ।
ਕਰਾਵਾਂ ਤੈਨੂੰ ਕੰਮ ਸਕੂਲ ਦਾ? ਤੂੰ ਟੀਚਰ ਲੱਗਣਾ ਵਾ? ਨਾਲੇ ਅੱਜ ਹੀ ਸਕੂਲ ਤੂੰ ਸਕੂਲ ਦੇ ਸੁਪਨੇ ਨਾਲੇ ਛੱਡ ਦੇ, ਸਕੂਲ ਨਹੀਂ ਜਾਣਾ ਤੂੰ। ਸਕੂਲੇ ਜਾ ਕੇ ਕੀ ਕਰਨਾ ਵਾ? ਕਰਨੇ ਤੇ ਘਰ ਦੇ ਕੰਮ ਹੀ ਆ। ਚੱਲ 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 ਕੇ ਤੇ ਮਾਂਜ ਕੇ ਆ, ਰੱਖ ਕੇ ਆ। ਸਕੂਲ ਦਾ ਕੰਮ ਕਰ ਲੈਂਦੀ ਕੁੜੀ ਨੂੰ ਦਿਨੋਂ ਦਿਨ ਜ਼ਬਾਨ ਲੱਗਦੀ ਜਾਂਦੀ ਹੈ, ਸਕੂਲ ਦੇ ਕੰਮ ਭਾਲਦੀ ਹੈ। ਇੱਕ ਤੇ ਮੇਰੇ ਮਾਂ ਪਿਓ ਨੇ ਮੇਰੇ ਸਿਆਪੇ 'ਚ ਪਾਤਾ। ਦੱਸ ਮੈਂ ਕਿਸੇ ਦੀ ਕੁੜੀ ਸਾਂਭਣੀ ਸੀਗੀ? ਇਹਨਾਂ ਵੀ ਮੇਰੀ ਜ਼ਿੰਦਗੀ ਰੋਲਤੀ। ਐਡੀ ਤਗੜੀ ਧੀ ਮੈਂ ਇਹਨਾਂ ਦੀ ਸਾਂਭਾਂ? ਹੈਂ, ਮੈਂ ਤੇ ਕਰਾਊਂ ਇਹਦੇ ਕੋਲ ਕੰਮ ਹੀ, ਮੈਂ ਤੇ ਕਦੀ ਨਾ ਸਾਂਭਾਂ। ਮੇਰੀ ਗਲਤੀ ਨੂੰ ਮੇਰੀ ਭੂਆ ਨੂੰ ਕਿੱਥੇ ਮੈਨੂੰ ਪਤਾ ਨਹੀਂ ਲੱਗਣ ਦੇਣਾ। ਇੱਕ ਉਹ ਗੁਆਂਢਣ ਆਉਂਦੀ, ਉਹਨੂੰ ਤੇ ਮੈਂ ਇੱਥੇ ਬਿਲਕੁਲ ਨਹੀਂ ਆਉਣ ਦੇਣਾ ਨਾ ਘਰੇ। ਭੇਜ ਲੈਂਦੀ ਉਹ ਵੀ ਮੇਰੇ ਘਰ ਦੇ, ਮੈਨੂੰ ਇੰਨਾ ਕੁ ਪਤਾ ਵਾ, ਆ ਕੇ ਬਹਿ ਜਾਂਦੀ ਹੈ।
ਅਸ਼ੂ, ਕੀ ਕਰਨ ਦੀ ਆ? ਤਾਂ ਮੈਂ ਕਹਿੰਦੀ ਆ ਕਿ ਤੂੰ ਮੇਰੇ ਨਾਲ ਖੇਡ ਲਾ।
ਮੈਂ ਨਹੀਂ ਜਾ ਸਕਦੀ, ਮੰਮਾ ਮੈਨੂੰ ਨਹੀਂ ਜਾਣ ਦਿੰਦੇ।
ਹੁਣ ਤੇਰੀ ਮੰਮਾ ਆ ਗਈ ਆ ਤੇ ਪਹਿਲਾਂ ਤੂੰ ਮੇਰੇ ਨਾਲ ਕਿੰਨਾ ਖੇਡਦੀ ਨਹੀਂ ਆ, ਹੁਣ ਤੇ ਤੂੰ ਖੇਡਦੀ ਨਹੀਂ ਆ।
ਪਤਾ ਨਹੀਂ ਘਰੇ ਕੀ ਕਰ।
ਮੇਰੀ ਮੰਮਾ ਨੇ ਬਾਹਰ ਜਾ
ਕੀ ਤੂੰ ਉਹਨੂੰ ਪੁੱਠੀਆਂ ਮੱਤਾਂ ਦੇਣ ਡਈ ਆ? ਹੈ ਆਪ ਤੇ ਤੂੰ ਹੀ ਕੱਖ ਕਰਨਾ ਨਹੀਂ, ਹੁਣ ਤੂੰ ਖੇਡਣ ਜੋਗੀ ਆ, ਉਹਨੂੰ ਵੀ ਨਾ ਤੂੰ ਕੁਛ ਕਰਨ ਦਵੀਂ। ਚੱਲ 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 ਕੇ ਆਪਦੇ ਘਰੇ। ਖੇਡਣ ਨਹੀਂ ਦਿੰਦੀ। ਵੇਖ ਕਿੱਡੀ ਕੁੜੀ ਸ਼ੈਤਾਨ ਵਾ, ਹੈ ਕਿੱਡੀਆਂ ਪੁੱਠੀਆਂ ਮੱਤਾਂ। ਨਾਲ ਤੈਨੂੰ ਕਿੰਨੇ ਆਖਿਆ ਵੀ ਇੱਥੇ ਬੂਹੇ 'ਚ ਵਿਆਹ ਕਰ? ਮੈਂ ਆਹ ਕੀ ਖਾਈ ਜਾਣ ਡਈ ਆ? ਫੋਨ ਵੀ ਲੱਗ ਰੱਖਿਆ ਆਹ ਫੜ ਗੰਢੇ ਚੀਰ। ਤੈਨੂੰ ਆਪੋ ਤੈਨੂੰ ਪਤਾ ਨਹੀਂ ਲੱਗਦਾ ਹੈ, ਸਾਰਾ ਕੁੜੀ ਦਾ ਰਾਸ਼ਨ ਖਾ ਜਾਂਦੀ ਵਧੇ ਘਟੇ ਜੋ ਬ੍ਰੈਡ। ਚਲ ਹੱਥ ਧੋ ਕੇ ਆ ਪਹਿਲਾਂ। ਕਿੱਡੀ ਆ ਖੇਡਣ ਆਈ ਆ, ਇਹਨੂੰ ਮੈਂ ਘਰੇ ਵੜਨ ਦਿੰਨੀ ਆ। ਛੇਤੀ ਆ, ਹੱਥ ਧੋ ਕੇ ਛੇਤੀ। ਕੁੜੀ ਦੇ ਬ੍ਰੈਡ ਖਾ ਗਈ। ਨਾਲੇ ਆ ਤੈਨੂੰ ਕਿੰਨੇ ਆਖਿਆ ਵੀ ਕੱਢ ਕੇ ਲਿਆ ਖਾ? ਤੈਨੂੰ ਜ਼ਿਆਦਾ ਭੁੱਖ ਲੱਗਦੀ ਰਹਿੰਦੀ ਹੈ ਚੌਵੀ ਘੰਟੇ ਹੀ। ਚੱਲ ਛੇਤੀ ਚੀਰ ਗੰਢੇ, ਚੀਰ ਚੰਗੀ ਤਰ੍ਹਾਂ ਚੀਰੀ ਪਤਲੇ ਪਤਲੇ। ਤੂੰ ਅੱਧੀ ਰਾਤ ਹੋ ਗਈ। ਨਾਲੇ ਇਹ ਤੈਨੂੰ ਕੀ ਆਂਦੀ ਸੀ ਆ ਜਿਹੜੀ ਕੁੜੀ ਆਈ ਸੀ?
ਮੈਂ ਬਸ ਇੰਨਾ ਹੀ ਕਹਿੰਦੀ ਸੀ ਕਿ ਖੇਡ ਲਾ ਮੇਰੇ ਨਾਲ।
ਤਾਂ ਤੂੰ ਨਾਂ ਨਹੀਂ ਲੈਣਾ ਖੇਡਣ ਦਾ, ਠੀਕ ਹੈ ਨਾ? ਨਾਲੇ ਤੂੰ ਕੀ ਆਖਣ ਦੀ ਸੀ ਮੇਰੀ ਮੰਮਾ ਖੇਡਣ ਨਹੀਂ ਦਿੰਦੀ? ਤੈਨੂੰ ਕਿਹਨੇ ਆਖਿਆ ਵੀ ਐਵੇਂ ਕਿਹਾ ਕਰ? ਕਿਸੇ ਨੂੰ ਕਹਿਣਾ ਨਹੀਂ ਤੇ ਮੇਰੇ ਤੋਂ ਕੁੱਟਣਾ ਬੜਾ ਹੀ ਤੈਨੂੰ। ਕਿੱਡੀ ਪੁੱਠੀ ਬੋਲਦੀ ਆ। ਇਹਨੇ ਮੈਂ ਕਿਹਾ ਵੀ ਕਿਸੇ ਨੂੰ ਨਹੀਂ ਪਤਾ ਲੱਗਣਾ, ਤੂੰ ਕਹਿਣਾ ਮੇਰੀ ਮੰਮਾ ਬਹੁਤ ਪਿਆਰ ਕਰਦੀ ਹੈ। ਕੀ ਕਹਿਣਾ ਵਾ?
ਮੇਰੀ ਮੰਮਾ ਬਹੁਤ ਪਿਆਰ।
ਹਾਂ, ਇਦਾਂ ਹੀ ਕਹਿਣਾ ਵਾ। ਮੈਂ ਵੇਖੀ ਤੇਰੀਆਂ ਹੱਡੀਆਂ ਕਿਵੇਂ ਤੇਰੀਆਂ ਮੈਂ ਤੱਤੀਆਂ ਕਰਦੀ। ਤੇਰੀ ਮੰਮਾ ਸਾਰਾ ਕਰਦੀ ਰਹਿੰਦੀ। ਛੇਤੀ ਚੀਰ, ਚੰਗੀ ਤਰ੍ਹਾਂ ਚੀਰ।
ਮੈਂ ਤਾਂ ਫਿਰ ਨਹੀਂ ਜਾਂਦੀ ਮੈਂ।
ਨਹੀਂ ਖਾਧੀ ਤੇ ਤੋਂ ਕਿੱਦਾਂ ਜਾਂਦੀ ਹੈ? ਹੈ ਖਾਣੀ ਆਉਂਦੀ ਹੈ? ਉਹ ਤੇ ਦੋਰੇ ਦੋਰੇ ਪਲੇਟਾਂ ਵੀ ਲੈ ਕੇ ਬਹਿ ਜਾਂਦੀ ਹੈ ਤਿੰਨ ਤਿੰਨ ਵਾਰ ਵੀ।
ਕਿੱਦਾਂ ਕੁੜੀ ਨੂੰ ਕੰਮ ਕਰਾਉਣ ਦੀ, ਲਾਗੇ ਬੰਨੇ ਇਹਨੇ ਘੁਮਾਇਆ ਵਾ ਕਿ ਬੜੀ ਚੰਗੀ ਆ।
ਚੱਲ ਚੱਲ ਛੇਤੀ ਕਰ,
ਮਾਸਾ ਜਿੰਨੀ ਕੁੜੀ ਨੂੰ ਕੰਮ ਕਰਾਉਂਦੀ ਸ਼ਰਮ ਨਹੀਂ ਆਉਂਦੀ। ਆ ਲੈਂਦੇ ਦੀ ਭੂਆ, ਮੈਂ ਦੱਸਦੀ ਆ ਨਾ।
ਛੇਤੀ ਚੀਰ।
ਕਿੱਦਾਂ ਪਟੋਕੀਆਂ ਮਾਰਨ ਡਈ ਕੁੜੀ ਨੂੰ ਮਾਸਾ ਜਿੰਨੀ ਨੂੰ। ਕਿਤੇ ਆਪਣੇ ਨਿਆਣੇ ਨਾਲ ਏਦਾਂ ਕਰਦੀ ਆ? ਆਪਣੇ ਨੂੰ ਤੁੰਮਦੀ ਚੱਟਦੀ ਆਪ ਤੇ ਕਿੰਨੀ ਸੋਹਣਾ।
ਹਾਂ ਨਹੀਂ ਆਹ ਕਿਹੜੇ ਵੇਲੇ ਲੰਘ ਗਈ ਚੁਗਲਖੋਰ ਜੀ। ਕੁਛ ਨਹੀਂ ਆ ਸਾਰਾ ਵੇਖ ਲਿਆ ਨਾ ਕਿ ਕੁੜੀ ਕਿੱਥੇ ਚਾਲ ਕਰਦੀ ਹੈ। ਨਹੀਂ ਤੂੰ ਇੱਥੇ ਮੰਜਾ ਡਾਹ ਕੇ ਬਹਿ ਜਾਨੀ ਤੇ ਤੂੰ ਉੱਥੇ ਬੈਠਾ ਨਹੀਂ ਜਾਂਦਾ। ਇਹ ਸਾਹਮਣੇ ਲੋਕਾਂ ਦੇ ਬਹਿ ਜਾਨੀ ਹੈ, ਲੋਕਾਂ ਨੂੰ ਵਿਖਾਉਣ ਬਹਿੰਦੀ ਹੈ ਵੀ ਮੇਰੀ ਮੰਮੀ ਮਾਰਦੀ ਹੈ। ਹੈ ਚੱਲ ਚੱਲ ਕੇ ਉੱਥੇ ਮੰਜਾ ਤਾਂ ਕਰ। ਅੱਜ ਕੱਲ ਤੋਂ ਇੱਥੇ ਮੰਜਾ ਨਹੀਂ ਡੱਟਣਾ ਚਾਹੀਦਾ, ਅੰਦਰ ਵੜ ਕੇ ਚੀਜ਼ ਕੰਮ ਕਰਨਾ ਸਾਰਾ, ਠੀਕ ਹੈ ਨਾ? ਬਾਹਰ ਗਲੀ 'ਚ ਨਾ, ਗੇਟੋਂ ਬਾਹਰ ਨਹੀਂ ਲੰਘਣਾ ਤੂੰ, ਇਹਦੇ ਮੱਥੇ ਨਹੀਂ ਲੱਗਣਾ। ਜੇ ਤੈਨੂੰ ਕੋਈ ਪੁੱਛੇ ਤੂੰ ਆਖਣਾ ਮੰਮਾ ਬਹੁਤ ਪਿਆਰ ਕਰਦੀ, ਠੀਕ ਹੈ ਨਾ? ਆਹ ਕਿਹਦਾ ਫੋਨ ਆ ਗਿਆ? ਦੀਦੀ ਦਾ। ਹੈਲੋ, ਅੱਛਾ ਅੱਛਾ ਦੀਦੀ, ਸਤਿ ਸ਼੍ਰੀ ਅਕਾਲ ਦੀਦੀ। ਹੋਰ ਨਾ ਵਧੀਆ, ਠੀਕ ਠਾਕ।
ਪੀਬੀ ਪੀ ਹਾਂ।
ਹਾਂ ਹਾਂ, ਨਿਆਣੇ ਵੀ ਠੀਕ ਠਾਕ ਵਾ। ਹਾਂ ਹਾਂ, ਨਹੀਂ ਅਰਪਣ ਵੀ ਠੀਕ ਵਾ, ਹੱਛੂ ਵੀ। ਹਾਂ ਵੀ ਪੜ੍ਹਦੀ ਰਹੀ। ਛੱਡ। ਹਾਂ ਹਾਂ, ਉਹ ਨਹੀਂ ਨਹੀਂ, ਉਹ ਕੁਛ ਨਹੀਂ ਲੜਨ ਦਈਆਂ ਸੀ। ਆਹੋ ਮੈਂ ਤਾਂ ਮੈਂ ਤਾਂ ਬਹੁਤਾ ਆਂਦੀ ਨਹੀਂ ਹੱਛੂ ਨੂੰ, ਨਹੀਂ ਮੈਂ ਕੱਖ ਵੀ ਆਖਿਆ ਕਦੇ। ਹਾਂ ਨਹੀਂ, ਬੜੀ ਚੰਗੀ ਹੈ, ਪੜ੍ਹਦੀ ਰਹਿੰਦੀ ਆ। ਫਿਰ ਪਤਾ ਕੀ ਆ, ਮੈਂ ਫਿਰ ਮੇਰਾ ਆਈ ਦਾ ਕੀ ਫਾਇਦਾ? ਮੈਂ ਚੱਲ ਨਿਆਣੀ ਪੜ੍ਹ ਲੂਗੀ, ਮੈਂ ਨਹੀਂ ਕਦੀ ਆਖਿਆ ਕੋਈ ਵੀ ਕੰਮ ਧੰਦਾ। ਉਹ ਤਾਂ ਸਗੋਂ ਆਖ ਦਿੰਦੀ ਹੈ ਮੰਮਾ ਮੈਂ ਕਰਾਵਾਂ, ਤੇ ਮੈਂ ਕਿਹਾ ਨਹੀਂ ਭੋਰਾ ਭਰ ਜਿੰਨੀ ਨਿਆਣੀ ਆ, ਕੀ ਕੰਮ ਕਰੂਗੀ? ਆਹੋ ਨਹੀਂ ਨਹੀਂ, ਸਕੂਲ ਜਾਂਦੀ ਆ, ਵਧੀਆ ਪੜ੍ਹਾਈ, ਟਿਊਸ਼ਨ ਵੀ ਪਾਈ ਆ। ਮੈਂ ਇਹਨੂੰ ਆਖਿਆ ਸਗੋਂ ਹੋਰ ਵੱਡੇ ਸਕੂਲ ਪਾ।
ਆਹੋ, ਨਹੀਂ ਬਹੁਤ ਚੰਗੀ ਆ ਅਰਪਨ ਦੀ ਤੇ ਖੇਡਦੀਆਂ ਰਹਿੰਦੀਆਂ ਵਾ ਤੇ। ਹਾਂ ਚ- ਅੱਛਾ ਆਉਣਾ ਵਾ ਤੁਸੀਂ? ਚੱਲ ਠੀਕ ਆ ਫਿਰ, ਮੈਂ ਕਰਦੀ ਫਿਰ ਕੁਛ। ਚੰਗਾ ਚੰਗਾ। ਇਹ ਕਿੱਧਰੋਂ ਆਉਣ ਲੱਗੀ ਆ? ਫੋਨ ਤੇ ਮੈਂ ਤੇਰੇ ਨਾਲ ਹਾਲ ਚਾਲ ਪੁੱਛ ਲੈਣ ਲੱਗੀ ਆ। ਕਿਤੇ ਇੱਕ ਵਿਆਹ ਲੰਘ ਗਈ ਜਿਹੜੀ ਲਾਗੋਂ ਦੀ, ਇੱਕ ਇਹਦਾ ਸਿਆਪਾ ਜਿਹਾ ਡਰ ਆਉਣ ਡਿਆ ਵਾ। ਚੱਲ ਕੋਈ ਨਹੀਂ, ਕੀਤਾ ਘੜੀ ਦੀ ਘੜੀ ਇਹਨੂੰ ਏਦਾਂ ਹੀ ਮੋੜ ਦੂੰਗੀ ਇਹਨੂੰ, ਉਹਦੇ ਸਾਹਮਣੇ ਚੰਗੀ ਬਣ ਜੂੰਗੀ, ਉਹਨੂੰ ਸਮਝਾ ਦਿੰਦੀ ਆ। ਹੈ ਹੱਛੂ, ਮੇਰੀ ਗੱਲ ਸੁਣ, ਤੇਰੀ ਨਾ ਭੂਆ ਆਉਣ ਡਈ ਆ, ਤੂੰ ਕੀ ਕਹਿਣਾ ਉਹਨੂੰ? ਕਹਿਣਾ ਮੇਰੀ ਮੰਮਾ ਬਹੁਤ ਚੰਗੀ। ਕੀ ਕਹਿਣਾ ਵਾ?
ਮੇਰੀ ਮੰਮਾ ਬਹੁਤ
ਹਾਂ, ਬੜੀ ਚੰਗੀ ਆ, ਪਿਆਰ ਕਰਦੀ ਆ। ਜੇ ਨਾ ਨਾ ਕਿਹਾ ਮੈਂ ਮਾਰ ਦੇਣੀ ਤੈਨੂੰ ਮੈਂ ਇੱਥੇ, ਠੀਕ ਆ ਨਾ? ਏਦਾਂ ਹੀ ਕਹਿਣਾ, ਨਹੀਂ ਤੇ ਮੈਂ ਤੇਰਾ ਗਾਲ ਵੱਢ ਦੂੰਗੀ ਜੇ ਮੈਂ ਨਾ ਕਿਹਾ ਤੈਨੂੰ ਵੀ ਮੇਰੀ ਮੰਮਾ ਮਾਰਦੀ ਆ, ਠੀਕ ਆ ਨਾ? ਤੂੰ ਕਿਹੜਾ ਬੜਾ ਪਿਆਰ ਕਰਦੀ ਆ, ਜੋ ਮੰਗਾ ਉਹੀ ਦਿੰਦੀ ਆ ਖਾਣ ਨੂੰ। ਮੈਂ ਪੜ੍ਹਦੀ ਰਹਿੰਦੀ ਉਹਦੇ ਸਾਹਮਣੇ, ਤੂੰ ਪੜ੍ਹਦੀ ਰਹੀ, ਕੋਈ ਕੰਮ ਨਹੀਂ ਕਰਨਾ, ਠੀਕ ਹੈ ਨਾ ਉਹਦੇ ਸਾਹਮਣੇ? ਠੀਕ ਹੈ, ਚੱਲ ਠੀਕ ਆ, ਚੱਲ ਪਰੇ। ਉਹਨਾਂ ਚਿਰ ਆਉਂਦੀ ਨੂੰ ਦਵਾ ਦਵਾ ਕੰਮ ਕਰਾ ਮੇਰੇ ਲਾਗੋਂ। ਉਹਨੇ ਵੀ ਆ ਕੇ ਬਹਿ ਜਾਣਾ ਵਾ। ਇਹਨਾਂ ਦਾ ਇੱਕ ਇਹਨੂੰ ਸਾਂਭਾਂ, ਇੱਕ ਉਹਨੂੰ, ਤੀਜੇ ਕੁ ਦਿਨ ਆਈ ਜਾਂਦਾ ਸੀ ਫੋਨ ਤੇ ਹਾਲ ਚਾਲ ਤੇ ਪੁੱਛ ਲਿਆ ਵਾ, ਇੰਨਾ ਬੜਾ ਵਾ। ਆ ਕੇ ਬੰਦੇ ਚੀਜ਼ ਦੇ ਤੂੰ ਫੇਰ ਕਿਤਾਬ ਲੈ ਕੇ ਬਹਿ ਗਈ ਆ। ਤੈਨੂੰ ਪਤਾ ਤਾਂ ਹੈਗਾ ਤੇਰੀ ਭੂਆ ਆਉਂਦੀ ਹੈ, ਬਾਅਦ ਚ ਤਾਂ ਤੂੰ ਕਿਤਾਬ ਹੀ ਲੈ ਕੇ ਬਹਿਣੀ ਆ। ਉਹਨਾਂ ਚਿਰ ਕੰਮ ਕਰ, ਤੂੰ ਕਿੱਡੀ ਭੂਏ ਹੋ ਗਈ ਆ ਵੀ ਮੈਂ ਹੁਣ ਤੋਂ ਹੀ ਬਹਿ ਜਾ ਖਰੇ ਮੰਮੀ ਨੇ ਕਹਿਤਾ ਕਿਤਾਬ ਲੈ ਕੇ ਬਹਿ ਜਾ। ਚਲਾ ਕੱਪੜੇ ਧੋ ਸਾਰੇ, ਤੇ ਉਹ ਤੇਰੇ ਤੇ ਕੱਪੜੇ ਤੋਂ ਬਣਾ ਲਏ, ਮੈਨੂੰ ਨਹੀਂ ਇੰਨੀ ਮੈਲ ਨਿਕਲਦੀ। ਇੱਕ ਬਹਿ ਕੇ ਤਾਂ ਧੋਏ ਨਾ ਸਾਰੇ। ਚੱਲ ਚੱਲ, ਮੈਂ ਬੂਹਾ ਮਾਰ ਆਵਾਂ, ਉਹਦਾ ਪਤਾ ਨਹੀਂ।
ਮਸ਼ੀਨ ਵਿੱਚ ਪਾ ਦੋ।
ਨਹੀਂ, ਹੱਥ ਨਾ ਧੋ, ਮਸ਼ੀਨ ਦੇ ਵਿੱਚ ਪਾ ਕਿੱਡੀ ਤੈਨੂੰ ਮਸ਼ੀਨ ਦੇਖਦੀ। ਬਹਿ ਜਾ, ਬਹਿ ਕੇ ਬਹਿ ਕੇ ਧੋ, ਬਹਿ ਜਾ। ਮੈਂ ਮਾਰੇ ਇਹਨਾਂ ਨੂੰ ਸਾਰੀ।
ਹਾਏ ਮੰਮਾ ਮੇਰੇ ਤੋਂ ਸਾਰਾ ਕੰਮ ਕਰਾਉਂਦੀ ਰਹਿੰਦੀ ਆ, ਵਿਹਲੀ ਬੈਠੀ ਰਹਿੰਦੀ, ਭੂਈ ਆਉਂਦੀ, ਭੂਈ ਨੂੰ ਸਾਰਾ ਕੁਝ ਦੱਸੂਗੀ।
ਛੇਤੀ ਧੋ, ਛੇਤੀ, ਅਜੇ ਧੋਵੇ ਨਹੀਂ। ਲਿਆ ਮੈਂ ਉਹਨੂੰ ਵੀ ਦੇਖਾਂ ਕਿਤੇ ਗੱਲ ਤਾਂ ਨਹੀਂ ਆਉਂਦੀ। ਮੈਂ ਦੱਸਦੀ ਹਾਂ। ਛੱਡ, ਇੱਧਰ ਆਓ, ਇਹਦੇ ਤੇਰੇ ਤੋਂ ਧੋਵੇ ਨਹੀਂ ਆ। ਚੱਲ ਜਾ ਕੇ ਪੜ੍ਹ, ਭੂਈ ਆਉਂਦੀ, ਉਹਨੂੰ ਨੀ ਕੱਖ ਵੀ ਦੱਸਣਾ। ਚੱਲ ਚੱਲ ਛੇਤੀ ਕਿਤਾਬ ਫੜ ਲੈ, ਫੜ ਫੜ ਕਿਤਾਬ ਫੜ ਕੇ ਬਹਿ ਜਾ। ਇਹਦੇ ਬਾਅਦ ਉਹਨੂੰ ਕੱਖ ਨਹੀਂ ਦੱਸਣਾ, ਠੀਕ ਹੈ ਨਾ? ਤੂੰ ਕਹਿਣਾ ਪੜ੍ਹਨ ਦੇ। ਹਾਂ, ਆ ਵੀ ਲਿਆ ਡਸਟਰ, ਕਰ ਲਾ ਕਰ ਲਾ, ਆਉਂਦੇ ਹੀ ਸਾਰਾ ਖੋਲ ਲਾ। ਚੱਲ ਆਓ ਆ ਹੀ ਗਈ ਕੋਈ ਕੁੜੀ। ਹਾਂ, ਆ ਕਰ ਲਾ।
ਹੋਰ ਭਾਬੀ, ਸਤਿ ਸ਼੍ਰੀ ਅਕਾਲ।
ਹੋਰ ਵਧੀਆ ਵਧੀਆ।
ਹੋਰ ਕੀ ਹਾਲ ਚਾਲ? ਸਤਿ ਸ਼੍ਰੀ ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਕੀ ਹਾਲ ਈ?
ਚੱਲ ਬਹਿ ਜਾ, ਆ ਜਾ।
ਚੱਲ ਪੈਰ ਪੜ੍ਹ ਪੜ੍ਹ, ਤੇਰਾ ਪੜ੍ਹਾਈ ਦਾ ਬੜਾ ਕੰਮ ਵਾ। ਮੈਂ ਲਿਆਉਣੀ ਆ ਪਾਣੀ।
ਪੜ੍ਹਦੀ ਸੀਗੀ?
ਹਾਂ, ਪੜ੍ਹਨ ਦਈ ਆ ਤਾਂ ਪੈਰ ਹੀ।
ਮੈਂ ਤੇ ਬੜੇ ਫੋਨ ਕੀਤੇ, ਵੀਰ ਕਿਤੇ ਗਿਆ, ਮੈਂ ਕਿਹਾ ਚੱਲ ਅੱਗੋਂ ਲੈ ਜੂ ਅੱਡੇ ਚੋਂ।
ਆਹੋ, ਉਹ ਪਤਾ ਨੀ ਕਿੱਥੇ ਗਏ, ਕਿਤੇ ਗਏ ਵਾ।
ਅੱਛਾ ਅੱਛਾ,
ਹਾਂ, ਤੇ ਮੈਂ ਨਾ ਲਿਆਉਣੀ ਆ ਪਾਣੀ। ਇਹ ਨਮਾਜ਼ ਸਾਰਾ ਦਿਨ ਕਿਤਾਬਾਂ ਹੀ ਨਹੀਂ ਛੋਟਣੀਆਂ, ਕੰਮ ਹੀ ਬੜਾ ਮਿਲਦਾ।
ਚਲੋ ਚੰਗਾ ਭਾਬੀ, ਮੈਨੂੰ ਤਾਂ ਵੇਖ ਕੇ ਬੜੀ ਖੁਸ਼ੀ ਹੋਈ ਵੀ ਤੁਸੀਂ ਆਉਂਦਿਆਂ ਨੂੰ ਇਹਨੂੰ ਪੜ੍ਹਾਉਣ ਡਏ ਜੇ। ਉਹ ਇਹੋ ਕੁਛ ਹੀ ਹੁੰਦਾ, ਹੋਰ ਕਿਤੇ ਕਿੰਨਾ ਕੁ ਕੋਈ ਕਿਸੇ ਦਾ ਕਰਦਾ ਵਾ।
ਆਹੋ, ਪੜ੍ਹਦੀ, ਮੈਂ ਪਾਣੀ ਲਿਆਵਾਂ।
ਹਾਂਜੀ, ਕੋਈ ਨਹੀਂ, ਲੈ ਆਓ ਪਾਣੀ। ਅਸ਼ੂ, ਹੋਰ ਪੁੱਤ ਕੀ ਹਾਲ ਚਾਲ ਆ?
ਯਾ।
ਮੰਮਾ ਵਾਵਾ ਕਰਦੀ ਤੇਰੇ ਨਾਲ? ਉਰੇ ਆ, ਮੇਰੀ ਗੱਲ ਸੁਣ ਇੱਥੇ ਮੇਰੇ ਕੋਲ ਆ। ਪੁੱਤ, ਜਿਹੜੀ ਨਵੀਂ ਮੰਮਾ ਆਈ ਆ ਤੇਰੀ, ਇਹ ਇਹ ਵਾਵਾ ਕਰਦੀ ਤੇਰੇ ਨਾਲ ਹੈਂ?
ਨਹੀਂ ਕਰਦੀ ਹੈ, ਮਾਰਦੀ ਹੈ।
ਓ ਸੱਚੀ ਪੁੱਤ? ਪਰ ਇਹ ਤਾਂ ਤੈਨੂੰ ਪੁੱਤ ਪੜਾਉਂਦੇ ਹੀ ਸੀ ਜਦੋਂ ਤੁਸੀਂ ਆਏ, ਮੈਂ ਆਈ ਆ।
ਪਹਿਲਾਂ ਮੇਰੇ ਤੋਂ ਕੱਪੜੇ ਧਵਾਉਂਦੀ ਫਿਰ।
ਆ ਲਓ ਦੀਦੀ ਪਾਣੀ। ਪੜੋ ਪੜੋ ਪੁੱਤ, ਤੂੰ ਤੂੰ ਐ ਕਰ ਕੇ ਉੱਥੇ ਜਾ ਕੇ ਅੰਦਰ ਪੱਖੇ ਥੱਲੇ ਬਹਿ ਕੇ ਪੜ੍ਹ, ਅਸੀਂ ਗੱਲਾਂ ਬਾਤਾਂ ਕਰ ਲਈਏ।
ਇਹ ਇੱਥੇ ਬੈਠੀ, ਗਰਮੀ ਬੜੀ ਇੱਥੇ ਤੇ।
ਐਂ ਹੀ ਲੈ ਕੇ ਬੂਹੇ 'ਚ ਬਹਿ ਜਾਂਦੀ। ਮੈਂ ਤਾਂ ਅੱਗੇ ਆਖਿਆ ਵੀ ਉੱਥੇ ਵਿਆਹ ਕਰ ਪੱਖੇ ਥੱਲੇ, ਇੱਥੇ ਬਹਿ ਜਾਂਦੀ ਕਿਤਾਬ ਲੈ ਕੇ।
ਆਹੋ, ਏਸੀ ਥੱਲੇ ਅੱਗੇ ਨਾਲੋਂ ਕਿੰਨਾ ਰੰਗ ਰੁੰਗ ਦਾ ਵੀ ਫਰਕ ਪਿਆ, ਧੁੱਪੇ ਘਰੇ ਫਿਰਦੀ ਆ।
ਨਹੀਂ, ਧੁੱਪੇ ਤਾਂ ਨਹੀਂ ਰਹਿੰਦੀ ਤੇ ਅੰਦਰ ਸਕੂਲੇ ਰਹਿੰਦੀ, ਸਕੂਲੋਂ ਆ ਕੇ ਬਸ ਐ ਪੜ੍ਹਦੀ ਰਹਿੰਦੀ ਹੈ।
ਅੱਛਾ ਅੱਛਾ, ਹੋਰ ਅਰਪਣ ਇੱਧਰ ਆ ਪੁੱਤ।
ਹੂੰ, ਕਿਤਾਬ ਨਹੀਂ ਛੱਡਦੀ।
ਅਰਪਣ ਉਹ ਕੀ ਬਣੀ ਹੋਈ ਆ?
ਹੋਰ ਸੁਣਾਓ ਤੁਸੀਂ, ਬੱਚਿਆਂ ਨੂੰ ਲੈ ਆਉਂਦੇ?
ਹਾਂਜੀ ਵਧੀਆ। ਬੱਚੇ ਬਸ ਏਦਾਂ ਹੀ ਮੇਰਾ ਮਿਲਣ ਨੂੰ ਜੀ ਕਰਦਾ ਸੀ। ਬੱਚੇ ਤੁਹਾਨੂੰ ਪਤਾ ਦਾਦੀ ਕੋਲ ਜ਼ਿਆਦਾ ਰਹਿੰਦੇ ਆ ਤੇ ਉਹ ਆਂਦੇ ਅਸੀਂ ਨਹੀਂ ਜਾਣਾ, ਅਸੀਂ ਦਾਦੀ ਕੋਲ ਹੀ ਰਹਿਣਾ। ਤੇ ਮੈਂ ਕਿਹਾ ਚੱਲ ਫਿਰ ਤੁਸੀਂ ਰਹੋ, ਮੈਂ ਇੱਕ ਰਾਤ ਲਾ ਕੇ ਤੇ ਆ ਜੂ।
ਅੱਛਾ ਅੱਛਾ
ਤਾਂ ਪਾਪਾ ਵੀ ਘਰੇ ਹੀ ਸੀਗਾ ਤੇ ਕਹਿੰਦੇ
ਅੱਛਾ, ਮਾਫ ਕਰਨਾ ਪਿੱਛੇ ਪਈਆਂ। ਅੱਛਾ, ਹੋਰ ਮੈਂ ਫਿਰ ਚਾਹ ਬਣਾਵਾਂ? ਅੰਦਰ ਬਹਿਣਾ ਕਿ ਇੱਥੇ ਬੈਠੇ ਰਹੋਗੇ? ਆ
ਨਹੀਂ, ਇੱਥੇ ਸਗੋਂ ਵਧੀਆ ਨਹੀਂ, ਅੰਦਰ ਕਿੱਥੇ ਵੜਨਾ, ਇੱਥੇ ਆਵਾਜ਼ ਹੀ ਆਉਣ ਡਈ।
ਆਹੋ, ਉਹ ਤਾਂ ਮੈਂ ਤੇ ਨਹੀਂ ਅੰਦਰ ਆ ਜਾਂਦੇ।
ਨਹੀਂ ਕੋਈ ਨਹੀਂ, ਹੋਰ ਤੂੰ ਬਹਿ ਜਾ ਤੁਸੀਂ, ਕੋਈ ਨਹੀਂ, ਗਰਮੀ ਬੜੀ, ਠਹਿਰ ਕੇ ਬਣ ਜਾਂਦੀ ਚਾਹ, ਬਹਿ ਜਾ।
ਅੱਛਾ, ਮੈਂ ਤੇ ਨਹੀਂ, ਚੱਲ ਮੈਂ ਚਾਹ ਬਣਾ ਕੇ ਲਿਆਵਾਂ।
ਹੋਰ ਤੁਸੀਂ ਫਿਰ ਤੁਹਾਡੇ ਪੇਕੇ ਠੀਕ ਠਾਕ?
ਇੱਥੇ ਸੌ ਨੰਗ ਵੀ ਤੱਪਦੇ ਜੇ ਤੁਰੇ ਆਉਂਦੇ ਰਹਿੰਦੇ ਫਿਰ ਹੈਂ।
ਤੁਹਾਡੇ ਪੇਕੇ ਠੀਕ ਠਾਕ?
ਹਾਂ, ਸਾਰੇ ਵਧੀਆ, ਠੀਕ ਠਾਕ।
ਆਉਂਦਾ ਫੋਨ ਫਾਨ ਵੀਰਾਂ ਦਾ?
ਨਹੀਂ।
ਆ ਹੀ ਜਾਂਦਾ ਵਾ।
ਚਲੋ ਵਧੀਆ ਹੀ ਚਾਹੀਦੇ।
ਹਾਂ
ਨਹੀਂ ਮੈਂ ਫਿਰ ਕੁੜੀ ਫਿਰ ਛੁਆ ਵਾ ਰਹਿੰਦੀ ਤੁਹਾਡੇ ਨਾਲ, ਵਧੀਆ ਵਾ, ਕਹਿਣਾ ਕੁਣਾ ਮੰਨਦੀ ਹੈ?
ਆ ਹਾਂ, ਨਹੀਂ ਵਧੀਆ, ਬਹੁਤ ਵਧੀਆ ਸੁਭਾਅ ਵਾ, ਚੰਗੀ ਹੈ।
ਅੱਛਾ ਅੱਛਾ,
ਹਾਂ, ਜਿੱਦਾਂ ਮੈਂ ਕਹਾਂ ਉਦਾਂ ਹੀ ਕਰ ਲੈਂਦੀ ਆ। ਉਹ ਕਿਸੇ ਵੇਲੇ ਥੋੜਾ ਬਾਤਾ ਤੈਨੂੰ ਪਤਾ ਧੀ ਪੁੱਤ ਕਰਦਾ ਹੀ ਆ।
ਚਲੋ ਭਾਬੀ, ਨਾਲੇ ਤੁਹਾਨੂੰ ਵੀ ਪਤਾ ਵਾ ਅਸੀਂ ਵੀ ਹੁਣ ਕਿੱਡੇ।
ਹਾਂ, ਨਾਲੇ ਮੈਂ ਵੀ ਕਿਹੜਾ ਕੰਮ ਕਹਿਣਾ ਵਾ ਕੋਈ, ਫਿਰ ਮੈਨੂੰ ਕਿਹੜੇ ਕੰਮ ਨੂੰ ਲਿਆਉਣਾ ਜੇ ਮੈਂ ਉਹਨੂੰ ਹੀ ਕੰਮ ਕਹਿਣਾ ਵਾ ਤੇ।
ਹਾਂ, ਨਹੀਂ ਨਹੀਂ, ਮੈਨੂੰ ਵੀ ਤੁਹਾਡੇ ਤੋਂ ਇਹੀ ਉਮੀਦ ਸੀ ਵੀ ਚਲੋ ਇਹਨੂੰ ਤੁਸੀਂ ਆਪਣੀਆਂ ਧੀਆਂ ਵਾਂਗੂ ਰੱਖੋ ਹਨਾ।
ਹਾਂ,
ਵਿਚਾਰੀ ਤੇ ਚਲੋ ਇਹਦੀ ਮਾਂ ਤੇ ਚਲੋ ਹੁਣ ਕੀ ਬੰਦਾ ਕਵੇ ਤੇ ਕੀ ਨਾ ਕਵੇ, ਤੇ ਚਲੋ ਇਹ ਹੈ ਵੀ ਤੁਸੀਂ ਇਹਨੂੰ ਆਪਣੀ ਧੀ ਬਣਾ ਕੇ ਰੱਖਿਓ। ਉਹ ਤਾਂ ਮੈਨੂੰ ਬੜੀ ਖੁਸ਼ੀ ਹੋਈ ਵੇਖ ਕੇ ਆਈ ਨੂੰ ਵੀ ਚੱਲ ਆਉਂਦਿਆਂ ਨੂੰ ਪੜ੍ਹਨ ਡਈ ਆ।
ਨਾ ਨਾ, ਹਾਂ,
ਮੇਰੇ ਮਨ ਚ ਉਦਾਂ ਨਾ
ਨਹੀਂ ਨਹੀਂ, ਤੁਸੀਂ ਨਾ ਕਰਿਆ ਨਾ ਕਰੋ ਵਹਿਮ। ਦੱਸ, ਜਿਵੇਂ ਦੀ ਮੈਨੂੰ ਅਰਪਣ ਤੇ ਉਵੇਂ ਦੀ ਮੈਨੂੰ ਹਸ਼ੂ, ਦੋਵੇਂ ਮੈਨੂੰ ਇੱਕੋ ਜਿਹੀਆਂ ਨੇ।
ਯਕੀਨ, ਮੈਨੂੰ ਨਾ ਯਕੀਨ ਜਿਹਾ ਨਹੀਂ ਬਣਦੇ ਆ ਵੀ ਕੁੜੀ ਕਿੱਦਾਂ ਹੋਊ ਘਰੇ, ਪਰ ਮੇਰਾ ਨਾ ਅੱਜ ਵੇਖ ਕੇ ਨਾ ਜਿੱਦਾਂ ਇਹਨੂੰ ਬੜੀ ਮਨ ਨੂੰ ਤਸੱਲੀ ਜੀ ਹੋ ਗਈ ਵੀ ਚਲੋ ਕੁੜੀ ਵੱਲੋਂ ਤੇ ਮੈਨੂੰ ਕੋਈ ਟੈਨਸ਼ਨ ਨਹੀਂ ਗੀ।
ਹਾਂ।
ਹਾਂ, ਨਹੀਂ ਨਹੀਂ, ਤੂੰ ਨਾ ਐਵੇਂ ਨਾ ਟੈਨਸ਼ਨ ਲਿਆ ਕਰ, ਮੈਂ ਬਥੇਰਾ ਕਰਦੀ ਹਾਂ। ਮੈਨੂੰ ਮੈਂ ਕਾਹਤੋਂ ਦੱਸ ਵੀ ਮੇਰਾ ਇੰਨਾ ਮੈਨੂੰ ਇਹਦੇ ਵਾਸਤੇ ਲਿਆਂਦਾ ਵਾ ਧੀ ਨੂੰ ਸਾਹਮਣੇ, ਨਾਲੇ ਮੈਨੂੰ ਪੁੰਨ ਲੱਗੂਗਾ। ਇੱਧਰ ਆ ਅਰਪਣ।
ਚਲੋ ਆਇਓ ਕਿਤੇ ਭਾਬੀ ਮੇਰੇ ਕੋਲ ਨੂੰ ਆਇਆਂ ਨੂੰ ਹੋ ਗਿਆ ਤੇ ਕਿਤੇ ਮਾਰੋਗਾ ਗੇੜਾ। ਮੈਂ ਤਾਂ ਕਿੰਨੇ ਫੋਨ ਕਰਦੀ ਰਹੀ, ਤੁਸੀਂ ਆਉਂਦੇ ਹੀ ਨਹੀਂ। ਵੀਰ ਕਿਤੇ ਇੰਨੇ ਹੀ ਬਿਜ਼ੀ ਕੰਮ 'ਚ?
ਕੁਛ ਵੀ ਨਹੀਂ, ਉਹ ਹੀ ਬਿਜੀ ਰਹਿੰਦਾ ਵਾ, ਕਿਤੇ ਜਾਂਦਾ। ਤੈਨੂੰ ਪਤਾ ਪਿੰਡ ਨੂੰ ਵੀ ਮੈਂ ਇੱਕ ਦੋ ਵਾਰ ਇਕੱਲੀ ਗਈ ਹੂੰ।
ਵੀਰ ਨੂੰ ਫੋਨ ਕਰੀਦਾ, ਹੈਲੋ, ਹਾਂ ਕਿਵੇਂ, ਕੀ ਹਾਲ ਚਾਲ, ਠੀਕ ਹੈ, ਬਸ ਇੰਨੀ ਗੱਲ ਕਰਕੇ ਤੇ ਕੱਟ ਦਿੰਦਾ। ਐਡੇ ਕਿ ਇੰਨੇ ਤੁਸੀਂ ਕੰਮ 'ਚ ਫਸੇ ਜੇ ਅਕਸਰ ਸਾਡੇ ਵੀ ਝੋਨੇ ਆ।
ਉਹੀ ਤਾਂ ਮੈਂ ਤਾਂ ਤੁਹਾਨੂੰ ਦੱਸਣ ਡਈ ਆ ਵੀ ਆ ਮੈਂ ਹੁਣ ਵੀ ਗਈ ਰੱਖੜੀ ਤੇ ਮੈਂ ਇਕੱਲੀ ਗਈ ਆ। ਤੇ ਤੈਨੂੰ ਪਤਾ ਹਾਂ ਨਾ ਤੈਨੂੰ ਪਤਾ ਟਾਈਮ ਨਹੀਂ ਲੱਗਦਾ ਝੋਨਿਆਂ ਤੋਂ।
ਅੱਛਾ, ਵੀਰ ਨਹੀਂ ਗਿਆ? ਹਮ,
ਤੇ ਜਾਵਾਂਗੇ, ਮੇਰਾ ਤੇ ਆਪ ਜੀ ਕਰਦਾ ਵਾ ਵੀ ਚੱਲ ਬੰਦਾ ਘੁੰਮ ਫੇਰ ਆਵੇ ਕਿਤੇ ਨਾ ਕਿਤੇ। ਇੱਕ ਤੈਨੂੰ ਪਤਾ ਹੱਛੂ ਦੇ ਸਕੂਲ ਫਿਰ ਜੀ ਨਹੀਂ ਕਰਦਾ ਛੁੱਟੀ ਕਰਾਉਣ ਨੂੰ, ਇੰਨੇ ਪੈਸੇ ਭਰੀ ਦੇ ਉੱਤੋਂ। ਹੂੰ।
ਹਾਂ ਚਲੋ ਵਧੀਆ, ਰਲ ਮਿਲ ਆਪਣੇ ਘਰਾਂ 'ਚ ਇਦਾਂ ਹੀ ਆ ਭਾਬੀ, ਕਿੱਥੇ ਨਿਕਲਿਆ ਜਾਂਦਾ ਹੈ।
ਚੱਲ ਮੈਂ ਬਣਾਵਾਂ ਚਾਹ ਘੁੱਟ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ।
ਹਾਂਜੀ ਕੋ ਠੀਕ ਹੈ ਜੀ,
ਚੰਗਾ, ਤੂੰ ਬਹਿ ਤਾਂ ਹੋ ਜਾ।
ਕੋਈ ਨਹੀਂ, ਬੈਠੇ ਇੱਥੇ।
ਕੋਈ ਨਹੀਂ, ਮੈਂ ਆਈ।
ਉੱਦਾਂ ਕੀ ਕਰਾਂ ਮੈਂ, ਹੱਛੂ ਨੇ ਤੇ ਮੈਨੂੰ ਹੋਰ ਹੀ ਸਿਆਪਾ ਪਾ ਦਿੱਤਾ ਵਾ। ਆਂਦੀ ਮੰਮਾ ਮੇਰੇ ਨਾਲ ਨਹੀਂ ਕਰਾਂ, ਕੋਈ ਸਮਝ ਨਹੀਂ ਆਉਂਦੀ। ਜੇ ਮੈਂ ਹੱਛੂ ਨੂੰ ਪੁੱਛਿਆ ਤੇ ਆਂਦੀ ਮੰਮਾ ਮੇਰੇ ਤੋਂ ਕੱਪੜੇ ਧਵਾਉਣ ਡਈ, ਮੇਥੋਂ ਕੰਮ ਕਰਾਉਣ ਡਈ। ਭਾਬੀ ਆਂਦੀ ਮੈਂ ਕੁੜੀ ਨੂੰ ਬਹੁਤ ਸਾਂਭਦੀ, ਬਹੁਤ ਕਰਦੀ ਆ। ਇਹ ਵੀ ਗੱਲ ਸੱਚੀ ਹੈ, ਮੈਂ ਜਦੋਂ ਆਈ ਤੇ ਕੁੜੀ ਨੂੰ ਪੜ੍ਹਾਉਣ ਡਏ ਸੀਗੇ, ਪਰ ਹੱਛੂ ਆਂਦੀ ਇਹ ਉਹਦੇ ਪੜ੍ਹਾਉਣ ਲੱਗੀ ਭੂਈ ਜਦੋਂ ਤੁਸੀਂ ਆਏ ਜੇ। ਕੀ ਕਰਾਂ, ਕਿੱਥੋਂ ਪਤਾ ਲੱਗੂਗਾ ਵੀ ਕੀ ਸੱਚ ਤੇ ਕੀ ਝੂਠ ਵਾ? ਹੱਛੂ ਦਾ ਕਰਦੀ ਹੈ ਭਾਬੀ ਕਿ ਨਹੀਂ ਕਰਦੀ, ਕੌਣ ਦੱਸੂਗਾ? ਇਹਨਾਂ ਦੇ ਘਰੇ ਪਤਾ ਹੁਣ ਬਹੁਤਾ ਆਉਣ ਜਾਣ ਨਹੀਂ ਕਿਸੇ ਦਾ ਹੈਗਾ ਗਾ। ਕੋਈ ਬਿਪਤਾ ਜਿਹੀ 'ਚ ਪੈ ਗਈ ਮੈਂ ਤੇ ਸਗੋਂ ਇੱਥੇ ਆਣ ਕੇ ਟੈਨਸ਼ਨ ਆਈਆਂ ਜੀ। ਕੀ ਕਰਾਂ ਮੈਂ, ਕੁੜੀ ਤੇ ਕਾਲੀ ਧੂਤ ਹੀ ਹੋਈ ਪਈ ਲੱਗਦਾ ਕੰਮ ਕਰ ਕਰਕੇ।
ਕੀ ਹੋ ਗਿਆ? ਕੀ ਕਰਨ ਦੀਦੀ ਗੱਲਾਂ? ਹੁਣ ਮੈਂ ਚਾਹ ਧਰ ਆਈ ਹਾਂ।
ਨਹੀਂ ਨਹੀਂ, ਓਦਾਂ ਹੀ ਬਸ ਗੱਲਾਂ ਕੀ ਕਰਨੀਆਂ ਵਾ, ਏਦਾਂ ਹੀ ਬੈਠੀ ਆ।
ਅੱਛਾ ਠੀਕ ਆ, ਅੰਦਰ ਆ ਜਾਂਦੇ, ਅੰਦਰ ਬਹਿ ਜਾਂਦੇ ਕਿਤੇ ਘੜੀ।
ਹਾਂ, ਨਹੀਂ ਇੱਥੇ ਵਾਵਾ ਅੰਦਰਾਂ ਚ ਤੇ ਮੇਰਾ ਵੜਨ ਨੂੰ ਜੀ ਨਹੀਂ ਕਰਦਾ ਗਾ।
ਅੱਛਾ ਅੱਛਾ, ਚੱਲ ਮੈਂ ਗਰਮੀ ਬੜੀ, ਮੈਂ ਚਾਹ ਧਰ ਆਈ, ਮੈਂ ਕਿਹਾ ਫਿਰ ਪਾਉਣੀ ਵਿੱਚ ਦੁੱਧ।
ਅੱਛਾ ਅੱਛਾ।
ਬਹੁਤ ਗਰਮੀ, ਮੈਂ ਕਿਹਾ ਘੜੀ ਬਹਿ ਜਾਂਦੀ ਤੇ ਰਹੋਗੇ ਅੱਜ
ਹਾਂ, ਮੇਰਾ ਇਰਾਦਾ ਹੀ ਮੈਂ ਰਾਤ ਲਾ ਜਾਨੀ ਆ।
ਤੁਸੀਂ ਨਾ? ਬਹੁਤ ਜਿਹਦੀ ਮੈਂ ਨਾ ਦੁੱਧ ਪਾਵਾਂ, ਨਾਲੇ ਉਹ ਕੁੜੀ ਬਾਹਰ ਜਾਂਦੀ।
ਚਲੋ ਕੋਈ ਨਹੀਂ, ਤੁਸੀਂ ਫੜ ਲਓ।
ਆਹੋ, ਮੈਂ ਚਾਹ ਬਹੁਤ ਜ਼ਿਆਦਾ ਸਤਾਉਂਦੀ ਏ ਤੇ ਨਾ ਮੈਂ ਲੈ ਕੇ ਆਉਣੀ ਚਾਹ ਐ ਯੂੰ ਫੜ ਕੇ।
ਕੁੜੀ ਬੜਾ ਸਤਾਉਂਦੀ ਹੈ ਨਾ ਨਿੱਕੀ ਇਹ। ਹੂੰ, ਕਿੱਦਾਂ ਕੰਮ ਕਰਦੇ ਜੇ ਇਹਦੇ ਨਾਲ, ਸਮਝ ਜੀ ਨਹੀਂ ਆਉਂਦੀ ਕਿੱਥੇ ਯਕੀਨ ਕਰਾਂ ਤੇ ਕਿੱਥੇ ਨਹੀਂ। ਉਦਾਂ ਵੇਲਾ ਕਿੱਡੀ ਚੰਗੀ ਦੀਦੀ ਦੀਦੀ ਕਰਨ ਡਈ, ਇਹਦੇ ਤੇ ਵੀ ਸ਼ੱਕ ਕਰਨ ਨੂੰ ਨਹੀਂ ਮੇਰਾ ਜੀ ਕਰਦਾ। ਹੇ ਸੱਚਿਆ ਪਾਤਸ਼ਾਹ, ਕੀ ਸੱਚ ਹੈ ਕੀ ਝੂਠ ਹੈ, ਹੁਣ ਤੂੰ ਹੀ ਵਿਖਾ ਮੈਨੂੰ। ਹੁਣ ਤੇ ਮੈਂ ਆਈ ਆ, ਕਿੱਦਾਂ ਪਤਾ ਲੱਗੂਗਾ ਇਸ ਘਰ ਦਾ ਵੀ ਇਹ ਕਿਵੇਂ ਚਾਹੁੰਦੀ ਕੁੜੀ ਨੂੰ ਤੇ ਕੁੜੀ ਇਹਦੇ ਨਾਲ ਕਿੱਦਾਂ ਰਹਿੰਦੀ ਹੈ। ਚੱਲ ਮਾੜਾ ਮੋਟਾ ਝਿੜਕ ਦਿੰਦੀ ਹੋਣੀ ਕੁੜੀ, ਤੈਨੂੰ ਪਤਾ ਬੱਚੇ ਤੇ ਅੱਜ ਕੱਲ੍ਹ ਇਹਨਾਂ ਗੱਲਾਂ ਤੋਂ ਵੀ ਗੁੱਸਾ ਕਰ ਜਾਂਦੇ, ਤੇ ਆਂਦੀ ਹੋਣੀ ਮੇਰੀ ਮੰਮਾ ਹੀ ਮਾੜੀ ਏ। ਹੇ ਵਾਹਿਗੁਰੂ, ਹੁਣ ਤੂੰ ਹੀ ਸੱਚ ਝੂਠ ਦਾ ਪਤਾ ਲਾ ਵੀ ਕੀ ਸੱਚ ਤੇ ਕੀ ਝੂਠ ਆ। ਹੁਣ ਇੱਥੇ ਹੋਰ ਹੀ ਟੈਨਸ਼ਨਾਂ 'ਚ ਜਾਨ ਪੈ ਗਈ ਮੇਰੀ ਤੇ, ਘਰੋਂ ਤੇ ਰਾਤ ਰਹਿਣ ਆਈ।
ਉਹ ਤੇ ਕਿੱਧਰ ਕੀ ਕਰਨ ਡਿਆ ਵੀ ਪਾਣੀ ਚ ਐਵੇਂ ਲਿਬੜੀ ਜਾਨੀ? ਆ ਜਾ ਇੱਥੇ ਮੇਰੇ ਕੋਲ, ਮੈਂ ਤੇਰੇ ਆਈ ਆ, ਮੇਰੇ ਨਾਲ ਗੱਲਾਂ ਬਾਤਾਂ ਮਾਰ। ਹੈਂ, ਆ ਜਾ।
ਭੈਣ ਆਈ ਹੈ, ਚੱਲ ਵੇਖ ਹੀ ਲੈਂਦੀ। ਸਤਿ ਸ਼੍ਰੀ ਅਕਾਲ ਦੀਦੀ, ਤੁਸੀਂ ਕਦੋਂ ਦੇ ਆਏ?
ਸਤਿ ਸ਼੍ਰੀ ਅਕਾਲ, ਹੋਰ ਕੀ ਆ? ਬਸ ਵਧੀਆ ਪ੍ਰੀਤ, ਕੀ ਹਾਲ ਚਾਲ
ਹਾਂ ਵਧੀਆ, ਮੇਰਾ ਵੀ ਠੀਕ ਠਾਕ ਹੈ। ਤੁਸੀਂ ਕਦੋਂ ਦੇ ਆਏ?
ਆ? ਥੋੜਾ ਕੁ ਚਿਰ ਹੀ ਹੋਇਆ ਜੇ, ਘੰਟਾ ਕੀ ਆਈ ਨੂੰ। ਕਿੱਧਰੋਂ ਆਏ ਜਿੱਧਰ?
ਅੱਛਾ, ਮੈਂ ਇੱਧਰ ਗਈ ਹਾਂ ਹਵੇਲੀ 'ਚ, ਹੁਣੇ ਗਈ, ਅੱਧਾ ਕੁ ਘੰਟਾ ਹੀ ਹੋਇਆ ਵੈਣ ਨੂੰ, ਮੱਝਾਂ ਮੁੱਝਾਂ ਵੇਖਣ ਗਈ ਹਾਂ।
ਅੱਛਾ ਅੱਛਾ ਅੱਛਾ, ਹੋਰ ਠੀਕ ਠਾਕ ਡੰਗਰ ਮਾਲ ਡੰਗਰ ਪਰਿਵਾਰ ਸਾਰਾ ਹੈਗਾ ਜਿਹੜਾ ਮੇਰਾ?
ਹਾਂ, ਜਾਣੀ ਹੁੰਦੀ ਮੈਂ ਸ਼ਾਮਾਂ ਜਿਹਾ। ਹਾਂਜੀ ਹਾਂਜੀ, ਵਧੀਆ, ਸਾਰੇ ਠੀਕ ਠਾਕ, ਤੁਸੀਂ ਸੁਣਾਓ? ਹਾਂਜੀ ਹੈਗਾ ਵਾ।
ਅੱਛਾ ਅੱਛਾ, ਬਸ ਸਾਡੇ ਵਧੀਆ, ਜਿਹੜੀ ਘੜੀ ਲੰਘੀ ਜਾਂਦੀ।
ਹਾਂ, ਤੁਸੀਂ ਸੁਣਾਓ? ਅੱਛਾ, ਕੁੜੀ ਦਾ ਪਤਾ ਪੁਤਾ ਕਰਨ ਆਏ ਹੋਣੇ।
ਹਾਂ, ਨਹੀਂ ਪਤਾ ਤੇ ਚੱਲ ਕੀ ਕਰਨਾ ਵਾ, ਵੈਸੇ ਮੈਂ ਆਖਣ ਡਈ ਹਾਂ ਵਾ- ਇਹਨਾਂ ਨੂੰ ਵੀ ਬੜੇ ਫੋਨ ਕਰਦੀ ਹਾਂ ਵੀ ਆ ਜਾਓ ਤੇ ਆਏ ਨਹੀਂ ਮਿਲਣ। ਤੇ ਮੈਂ ਇਹਦੇ ਪਾਪਾ ਨੂੰ ਪੁੱਛਿਆ ਤੇ ਕਹਿੰਦੇ ਚੱਲ ਤੂੰ ਧਿਆਨ ਜਿਹਾ ਰੱਖਦੀ, ਇੱਕ ਰਾਤ ਹੋਇਆ, ਤੇ ਫਿਰ ਤਾਂ ਕਰਕੇ ਮੈਂ ਆ ਗਈ ਹਾਂ।
ਅੱਛਾ, ਤੇ ਕਿੱਥੇ ਗਏ?
ਚਾਹ ਬਣਾਉਣ ਗਈ ਅੰਦਰ ਭਾਬੀ ਤੇ।
ਅੱਛਾ ਦੀਦੀ, ਮੈਂ ਤੁਹਾਡੇ ਨਾਲ ਗੱਲ ਕਰਨੀ ਹੈ ਇੱਕ।
ਹਾਂ। ਹਾਂਜੀ, ਦੱਸੋ।
ਹੈਗੀ ਤੇ ਤੁਹਾਡੀ ਭਰਜਾਈ ਆ, ਗੁੱਸਾ ਤੁਹਾਨੂੰ ਲੱਗੂਗਾ ਤੇ ਪਰ ਸੱਚੀ ਗੱਲ ਆ।
ਹਾਂਜੀ। ਕੀ ਹੋ ਗਿਆ ਵਾ? ਕੀ ਹੋਇਆ?
ਕੁੜੀ ਤੁਹਾਡੀ ਨੂੰ ਕੁੱਟਦੀ ਆ, ਤੁਹਾਨੂੰ ਕਿੱਥੋਂ ਲੱਭ ਗਈ ਇਹੋ ਜਿਹੀ? ਮੈਂ ਰਿਸ਼ਤਾ ਕਰਾਉਂਦੀ ਹਾਂ ਮੁੰਡੇ ਨੂੰ ਤੇ ਤੁਸੀਂ ਲਿਆ ਨਹੀਂ, ਤੁਸੀਂ ਆਖਤਾ ਨਹੀਂ ਵੱਡੀ ਉਮਰ ਦੀ ਆ ਉਹ ਅਜੇ, ਤੇ ਆਹ ਵੱਡੀ ਉਮਰ ਨੂੰ ਘੱਟ ਆ। ਜਿਹੜੀ ਕੁੜੀ ਨੂੰ ਨਾ ਸਾਂਭੇ ਤੇ ਉਹਨੂੰ ਕੀ ਕਰਨਾ, ਚੱਟਣਾ ਜੇ ਇਹੋ ਜਿਹੀ?
ਤੇ ਨਹੀਂ ਪ੍ਰੀਤ, ਮੈਂ ਤੇ ਜਦੋਂ ਆਈ ਹਾਂ ਤੇ ਪੜ੍ਹਾਉਣ ਡਈ ਸੀ ਅੱਛ ਨੂੰ, ਬੜਾ ਸੋਹਣਾ ਤੇ ਵਧੀਆ ਸੀ।
ਮੈਂ ਅੱਧਾ ਘੰਟਾ ਹੋ ਗਿਆ ਪਹਿਲਾਂ ਲੰਘ ਕੇ ਗਈ ਐ ਨੂੰ, ਤੇ ਕੁੜੀ ਤੇ ਜੂੰਡੇ ਪੁੱਟਣ ਦੀ ਵਿਚਾਰੀ ਦੇ, ਸਬਜ਼ੀਆਂ ਚਰਾਉਣ ਡਈ ਕੁੜੀ ਕੋ ਆ, ਡਿਉੜੀ 'ਚ ਮੰਜਾ ਡਾਹ ਲੈਂਦੀ ਐ, ਵੇਂਹਦੀ ਰਹਿੰਦੀ ਐ।
ਅੱਛਾ। ਹਾਂ।
ਜਦੋਂ ਪਾਪਾ ਇਹਦਾ ਆਉਂਦਾ ਉਸੇ ਵੇਲੇ ਕਿਤਾਬਾਂ 'ਚ ਫੜਾ ਦਿੰਦੀ ਕੁੜੀ ਨੂੰ, ਐਡੀ ਚੰਟ ਚਲਾਕ ਜਨਾਨੀ ਆ।
ਪ੍ਰੀਤ, ਮੈਂ ਕੋ ਤਾਂ ਗੱਲ ਕਰਦੀ ਤੇਰੇ ਕੋਲੇ, ਮੈਂ ਤੇ ਗੱਲ ਨਹੀਂ ਡਰਦੀ ਕਰਦੀ।
ਮੈਨੂੰ ਤੇ ਉਹਨੇ ਵੇਖ ਲਿਆ ਤੇ ਮੈਨੂੰ ਤੇ ਉਹਨੇ ਮੇਰੇ ਘਰੇ ਲਾਮਾ ਦੇ ਕੇ ਆਉਣਾ, ਮੇਰੇ ਘਰ ਵਾਲੇ ਨੂੰ।
ਨਹੀਂ, ਉਹ ਹੁਣੇ ਗਈ ਚਾਹ ਬਣਾਉਣ, ਐਡੀ ਛੇਤੀ ਨਹੀਂ ਆਉਂਦੀ।
ਹਾਂ
ਤੇ ਮੇਰੀ ਗੱਲ ਸੁਣ, ਮੈਨੂੰ ਤਾਂ ਕੁੜੀ ਨੇ ਕਿਹਾ, ਮੈਂ ਤਾਂ ਡਰਦੀ ਗੱਲ ਨਹੀਂ ਕਰਦੀ, ਮੇਰਾ ਤਾਂ ਪੇਕੇ ਘਰ ਹੀ ਹੈ, ਤੈਨੂੰ ਪਤਾ ਮੇਰਾ ਤੇ ਜੇ ਮੈਂ ਇੱਥੇ ਨਾ ਆਊਂ ਤੇ ਕਿੱਧਰ ਜਾਊਂਗੀ?
ਤੇ ਦੀਦੀ, ਮੈਂ ਤੁਹਾਨੂੰ ਤਾਂ ਦੱਸਣ ਲੱਗੀ ਆ, ਹੋਰ ਦੱਸਦੀ ਵੀ ਕਿਹਨੂੰ? ਤੇ ਜੇ ਉਹ ਇਹਨਾਂ ਦੇ ਪਾਪੇ ਨੂੰ ਮਿਲਦੀ, ਤੈਨੂੰ ਪਤਾ ਫਿਰ ਲੋਕਾਂ ਨੇ ਆਖਣਾ ਪਤਾ ਨਹੀਂ ਬੇਗਾਨੇ ਬੰਦੇ ਨਾਲ ਕੀ ਗੱਲਾਂ ਕਰੀ ਜਾਂਦੀ ਬਹਿ ਕੇ।
ਹਾਂ।
ਤੇ ਜੇ ਇਹਦੀ ਮੰਮੀ ਨੂੰ ਦੱਸ, ਦਾਦੀ ਨੂੰ ਦੱਸਦੀ, ਉਹ ਹੈਗੀ ਉਹੋ ਜਿਹੀ ਗੱਲ ਗਾਂਹ ਕਰ ਦਿੰਦੀ ਆ।
ਪ੍ਰੀਤ, ਮੈਨੂੰ ਹੱਛੂ ਨੂੰ ਮੈਂ ਪੁੱਛਿਆ ਵਾ।
ਤੇ ਮੈਂ ਆਖਿਆ ਵੀ ਚੱਲ ਮੈਨੂੰ ਤੇ ਰੱਬੀ ਰੱਬ ਵੱਲੋਂ ਮੈਂ ਲੰਘਣ ਦਈ ਤੇ ਤੁਹਾਨੂੰ ਵੇਖ ਲਿਆ, ਤੇ ਉਹਦੇ ਵਿਚਾਰੀ ਕੁੜੀ ਦੇ ਕਰਮ ਚੰਗੇ ਜਿਹੜਾ ਮੈਂ ਤੁਹਾਨੂੰ ਦੱਸਤਾ।
ਹਮ।
ਤੇ ਕੁੜੀ ਆਪਣੀ ਲੈ ਜਾਓ, ਕਿਉਂ ਜ਼ਿੰਦਗੀ ਖਰਾਬ ਕਰਨੀ ਜੇ ਕੁੜੀ ਦੀ? ਪੜ੍ਹਨ ਦੀ ਉਮਰ ਆ ਤੇ ਨਿਆਣੀ ਕੋ ਕੰਮ ਕਰਾਉਂਦੀ ਸੌ ਸੌ ਕਿਤੇ।
ਪ੍ਰੀਤ, ਮੈਨੂੰ ਉਹਦਾ ਹੱਛੂ ਨੇ ਵੀ ਦੱਸਿਆ ਵਾ, ਪਰ ਮੈਨੂੰ ਯਕੀਨ ਨਹੀਂ ਆਉਣ ਡਿਆ ਸੀ। ਵੇਲਾ ਵਾਹਿਗੁਰੂ ਨੇੜੇ ਹੋ ਕੇ ਸੁਣਦਾ।
ਹੂੰ
ਮੈਂ ਤੇ ਆਖਾਂ ਦੀ ਸੱਚਿਆ ਪਾਤਸ਼ਾਹ ਕੋਈ ਇਹੋ ਜਿਹਾ ਢੋ ਢੋ ਕੇ ਜਿਹੜਾ ਮੈਨੂੰ ਸੱਚਾਈ ਦਾ ਪਤਾ ਲੱਗੇ। ਤੇ ਪਰ ਇਹ ਤੇ ਫਿਰ ਮੈਂ ਵੀ ਆਈ ਤੇ ਮੈਨੂੰ ਵੀ ਦੀਦੀ ਦੀਦੀ ਬੜਾ ਸੋਹਣਾ ਕਰਨ ਡਈ ਆ।
ਬਸ ਤੇ ਹੁਣ ਤੁਹਾਨੂੰ ਪਤਾ ਹੀ ਆ ਫਿਰ ਮੂੰਹੋਂ ਮਿੱਠੂ ਤੇ ਬਣਨਾ ਹੀ ਪੈਂਦਾ। ਹੁਣ ਮੂੰਹ ਤੇ ਤੇ ਉਹਨੇ ਚੰਗੀ ਬਣਨਾ ਹੀ ਆ, ਹੁਣ ਮੂੰਹ ਤੇ ਕਿੱਦਾਂ ਕਹਿ ਦੇਵੇ ਵੀ ਮੈਂ ਕੁੜੀ ਕੋ ਕੰਮ ਕਰਾਉਣੀ? ਕੋਈ ਏਦਾਂ ਵੀ ਕਰਦੀ? ਮੈਂ ਤੇਰੀ ਮਾਂ ਵੀ ਕਦੀ ਏਦਾਂ ਕਰਦੀ ਆ? ਉਹਦੇ ਛਿੱਪੇ ਹੀ ਕਰਾਉਂਦੀਆਂ ਹੁੰਦੀਆਂ ਸਾਰੀਆਂ।
ਅੱਛਾ, ਕੁੱਟਦੀ ਸੀ ਕਿਤੇ ਤੁਸੀਂ ਲੰਘੇ ਆ?
ਮੈਂ ਲੰਘੀ, ਮੈਂ ਤੇ ਰੱਬੀ ਵਾਰ ਰੱਬ ਵੱਲੋਂ ਲੰਘਣ ਦੀ, ਮੈਂ ਤੇ ਇਹ ਵੇਲੇ ਰੋਜ਼ ਜਾਂਦੀ ਆ ਤੇ ਆ ਤੇ ਕੁੜੀ ਨੇ ਰੱਬੀ ਇੱਥੇ ਮੰਜਾ ਡਾਹਿਆ ਹੋਇਆ ਸੀ ਤੇ ਮੈਂ ਤਾਂ ਜੂੰਡੇ ਪੁੱਟਣ ਡਈ ਕੁੜੀ ਦੇ ਤੇ ਤਿਉੜੀ 'ਚ ਮੰਜਾ ਡਾਹ ਕੇ ਬਹਿ ਗਈ ਆ। ਉਹ ਇੱਥੇ ਲਾਗੇ ਬੰਨੇ ਤੇ ਡੇਰੇ 'ਚ ਵਾੜਾ ਉੱਡਿਆ ਪਿਆ ਵਾ।
ਤੂੰ
ਏਡੀ ਕਪੱਤੀ ਜਨਾਨੀ ਆ। ਮੈਂ ਤੇ ਤੁਹਾਡੇ ਘਰ ਆਉਂਦੀ ਨਹੀਂ ਪਹਿਲਾਂ, ਵੇਲਾ ਕਿੰਨਾ ਆਉਂਦੀ ਹੁੰਦੀ ਸੀ। ਮੈਂ ਤੇ ਘਰ ਛੱਡਤਾ ਤੁਹਾਡਾ।
ਹਾਂ,
ਮੈਂ ਕਿਹਾ ਵੀ ਜੇ ਕੋਈ ਗੱਲ ਹੋ ਗਈ ਤੇ ਇਹਨੇ ਉਸੇ ਵੇਲੇ ਉਲਟ ਪਾ ਦੇਣੀ ਮੇਰੇ ਤੇ। ਇਹਦੇ ਲਾਗੇ ਬੰਨੇ ਕਿਸੇ ਨੂੰ ਨਹੀਂ ਵੜਨ ਦਿੰਦੀ। ਤੇ ਕੁੜੀ ਦਾ ਭੇਤ ਨਾ ਭੁੱਲ ਜੇ, ਸਾਰਾ ਕੰਮ ਤੇ ਕੁੜੀ ਕੋ ਕਰਾਉਂਦੀ, ਆਪ ਤੇ ਵਿਹਲੀ ਚਿੱਟੀ, ਬਸ ਆਪਣੀ ਪੂਤੀ ਜੀ ਸਾਂਭਦੀ ਰਹਿੰਦੀ ਜਿਹੜੀ ਪਿੱਛੋਂ ਲੈ ਕੇ ਆਈ।
ਹਾਏ ਹਾਏ, ਤਾਂ ਹੀ ਉਹਨੇ ਪੋਚਿਆਂ ਦੀ ਢਾਹ ਦਿੱਤੀ ਤੇ ਮੈਨੂੰ ਫੋਨ ਤੇ ਆਂਦੀ, ਦੀਦੀ ਮੈਂ ਤੇ ਪੋਚਿਆਂ ਦੀ ਢਾਹ ਤੀ ਆ, ਐਵੇਂ ਇਹ ਖਰਚੇ ਬੜੇ ਆ, ਪੈਸੇ ਦੇਣੇ ਪੈਂਦੇ, ਮੈਂ ਆਪ ਲਾ ਲਿਆ ਕਰੂੰਗੀ।
ਮੈਨੂੰ ਤੇ ਮੈਨੂੰ ਤੇ ਦੀਦੀ ਡਰ ਆਉਂਦੀ ਹੈ, ਜੇ ਕਿਤੇ ਅੰਦਰੋਂ ਆ ਗਈ ਤਾਂ ਮੈਨੂੰ ਵੀ ਗਾਲ ਹੀ ਪੈ ਜਾਣਾ ਮੇਰੇ ਵੀ ਤੂੰ ਫਿਰ ਇਹਨੂੰ। ਮੈਂ ਤੇ ਫਿਰ ਜਾਨੀ ਆ ਹੈਂ।
ਆਹੋ ਚੱਲ ਮੇਰੀ ਭੈਣ ਵੇਖ ਲਾ ਹਨਾ।
ਹਾਂ, ਤੈਨੂੰ ਪਤਾ ਫਿਰ ਐਵੇਂ ਪੁੱਠੀ ਪੈਣ ਲੱਗਿਆ ਵੀ ਟਾਈਮ ਨਹੀਂ ਲੱਗਦਾ।
ਹਾਂ
ਹਾਂ, ਤੇ ਐਵੇਂ ਮੇਰੇ ਗਲ ਪਊਗੀ। ਇਹਨੇ ਤੇ ਲਾਮਾ ਲੈ ਕੇ ਮੇਰੇ ਘਰ ਵਾਲੇ ਕੋਈ ਆ ਜਾਣਾ ਤੇ ਮੇਰੇ ਘਰ ਵਾਲੇ ਦਾ ਵੀ ਸੁਭਾਅ ਉਹੋ ਜਿਹਾ, ਫਿਰ ਆਖੂ ਤੂੰ ਉੱਧਰ ਕੀ ਲੈਣ ਗਈ ਜਦੋਂ ਤੈਨੂੰ ਪਤਾ ਵੀ ਜਨਾਨੀ ਨਹੀਂ ਚੰਗੀ। ਹਾਂ, ਮੈਂ ਫਿਰ ਜਾਨੀ ਹਾਂ ਹੈਂ, ਤੇ ਗੱਲਾਂ ਗੱਲਾਂ 'ਚ ਗੱਲ ਕਰੀ।
ਚੱਲ ਠੀਕ ਆ, ਕੋਈ ਨਹੀਂ ਮੈਂ ਕਰਦੀ ਗੱਲ।
ਹਾਂ, ਨਹੀਂ ਤੇ ਇਹਦੇ ਪਿਓ ਨਾਲ ਗੱਲ ਕਰੀ ਕੁੜੀ ਦੇ ਨਾਲ, ਤੇ ਕੁੜੀ ਲੈ ਜਾਓ ਆਪਣੀ, ਤੇ ਜੇ ਨਹੀਂ ਤੇ ਫਿਰ ਇਹਨੂੰ ਨੱਥ ਪਾਓ।
ਚੱਲ ਚੰਗਾ ਹੋਇਆ ਪ੍ਰੀਤ, ਤੇਰਾ ਭਲਾ ਹੋਵੇ ਜਿਹੜਾ ਤੂੰ ਮੈਨੂੰ ਦੱਸ ਦਿੱਤਾ ਵਾ ਕੁੜੀ ਨਾਲ। ਦੱਸ ਕੁੜੀ ਕਰਕੇ ਤੇ ਮੈਂ ਲਿਆਂਦੀ, ਮੈਂ ਇਹਨਾਂ ਚਾਰ ਪਾਉਣਾ ਸੀਗਾ।
ਹਾਂ, ਆਹੋ ਕਿ ਇਹਨੂੰ ਨੱਥ ਪਾਓ, ਨਹੀਂ ਤੇ ਤੁਹਾਡੀ ਕੁੜੀ ਦੀ ਜ਼ਿੰਦਗੀ ਖਰਾਬ ਕਰ ਦੂਗੀ। ਮੈਂ ਜਾਨੀ ਆ ਫਿਰ, ਤੈਨੂੰ ਪਤਾ ਉਹਦੇ ਸੁਭਾਅ ਦਾ ਉਹੋ ਜਿਹੀ ਹੈਗੀ ਆ।
ਚੱਲ ਉਹ ਨਹੀਂ ਆਉਣੀ ਵਾਲੀ ਚਾਹ ਲੈ ਕੇ।
ਹਾਂ, ਚੱਲ ਚੰਗਾ ਫਿਰ, ਆਵੀਂ ਕਿਤੇ ਸਾਡੇ ਘਰੇ ਵੀ ਗੇੜਾ ਮਾਰ ਜਿਆ ਕਰ ਕਿਤੇ।
ਚੰਗਾ, ਕੋਈ ਨਹੀਂ ਆਉਂਗੀ ਪ੍ਰੀਤ, ਹੁਣ ਤੇ ਟਾਈਮ ਥੋੜਾ, ਫਿਰ ਕਿਤੇ ਆਉਂਗੀ।
ਠੀਕ ਆ, ਚਲੋ ਚੰਗਾ ਫਿਰ।
ਚੰਗਾ ਚੰਗਾ। ਹਾਏ ਹਾਏ, ਹੁਣ ਕੀ ਕਰਾਂ ਹੈਂ? ਆ ਵੇਖਿਆ, ਸੱਚਾਈ ਪਤਾ ਲੱਗ ਹੀ ਗਈ। ਅੱਗੇ ਨਹੀਂ ਮੈਂ ਕੁੜੀ ਝੂਠ ਥੋੜੀ ਮਾਰਦੀ ਹੋਊਗੀ। ਐਂ ਕਰਦੀ ਮੈਂ ਚਲੇ ਹੀ ਜਾਂਦੀ, ਮੇਰਾ ਨਹੀਂ ਜੀਅ ਕਰਦਾ ਰਹਿਣ ਨੂੰ ਕੁੜੀ ਨੂੰ ਤਾਂ, ਪਰ ਮੈਂ ਕੁੜੀ ਨੂੰ ਛੱਡ ਕੇ ਵੀ ਨਹੀਂ ਜਾ ਸਕਦੀ। ਕੀ ਕਰਾਂ? ਇਹਨੂੰ ਮੈਂ ਬਹਾਨਾ ਲਾਉਣੀ, ਮੇਰੇ ਨਿਆਣੇ ਰੋਣ ਦੇ ਜੀਅ ਨਹੀਂ ਲਾਉਂਦੇ, ਮੈਂ ਚੱਲ ਜਾਣਾ, ਮੈਂ ਨਹੀਂ ਰਹਿਣਾ ਗਾ। ਕਿ ਮੇਰੇ ਸਾਹਮਣੇ ਜੇ ਕੁੜੀ ਨੂੰ ਕੁਛ ਕਹਿ ਦਿੱਤਾ ਨਾ, ਮੇਰੇ ਕੋਲ ਜਰਿਆ ਨਹੀਂ ਜਾਣਾ ਤੇ ਮੇਰਾ ਇਹਦੇ ਨਾਲ ਕਪੱਤ ਹੋ ਜਾਣਾ ਵਾ ਤੇ ਲੜਿਆਂ ਗੁਜ਼ਾਰਾ ਨਹੀਂ। ਅਕਸਰ ਮੈਂ ਤਾਂ ਇੱਥੇ ਆ ਕੇ ਜੁੱਤੀ ਲਾਉਣੀ, ਮੇਰੀ ਤੇ ਕੋਈ ਹੋਰ ਜਗ੍ਹਾ ਵੀ ਹੈ ਨਹੀਂ ਵੀ ਜਿੱਥੇ ਮੈਂ ਚੱਲ ਜੂੰ। ਸਿਆਪੇ ਨੂੰ ਜਾਨ ਫੜੀ, ਕਿੱਥੇ ਕਰਮਾਂ ਚ ਆਂਦੇ ਸੁੱਖ, ਜੇ ਲਿਖਾਇਆ ਹੋਵੇ ਤੇ ਫੇਰ ਹੀ ਆਉਂਦਾ ਵਾ, ਉੱਦਾਂ ਕਿੱਥੇ ਸੁੱਖ ਹੁੰਦੇ।
ਲੈ ਚਾਹ ਪੀ ਲਓ ਜੀ।
ਭਾਬੀ ਕੁੜੀ ਕਿੱਥੇ? ਕੁੜੀ ਆਈ ਨਹੀਂ ਮੇਰੇ ਕੋਲ।
ਕੁੜੀ ਫਿਰ ਅੰਦਰ ਪੜ੍ਹਨ ਡਈ ਦੀਦੀ, ਮੈਨੂੰ ਆਖਿਆ ਪੜ੍ਹ ਪੜ੍ਹਾਈ ਦਾ ਕੰਮ ਆ, ਫਿਰ ਤੈਨੂੰ ਪਤਾ ਸਕੂਲੇ ਫਿਰ ਮੈਡਮਾਂ ਕਹਿ ਦਿੰਦੀਆਂ, ਮੈਂ ਕਿਹਾ ਤੂੰ ਪੜ੍ਹੀ ਜਾਇਆ ਕਰ, ਆਪੇ ਪੜ੍ਹ ਲਿਖ ਕੇ ਫਿਰ।
ਭਾਬੀ ਉੱਦਾਂ ਮੈਂ ਘਰ ਆਈ ਤੇ ਮੈਂ ਰਹਿਣ ਹਾਂ, ਪਰ ਨਾ ਮੇਰੇ ਨਿਆਣੇ ਫੋਨ ਕਰਦੇ ਮਗਰੋਂ ਜੀ ਨਹੀਂ ਲਾਉਂਦੇ ਤੇ ਮੈਂ ਨਾ ਚੱਲ ਜਾਣਾ ਵਾ।
ਹਾਂ ਹੋ ਤੂੰ ਹੁਣੇ ਤੇ ਆਖਣ ਦੀ ਮੈਂ ਰਹਿਣਾ, ਮੈਂ ਰਾਤ ਰਹਿਣ ਆਈ ਨਾ।
ਮੈਂ ਆਈ ਰਹਿ ਨਹੀਂ ਹਾਂ ਵੀ ਫੋਨ ਆ ਗਿਆ ਉਹਨਾਂ ਦਾ।
ਰਹਿਣ ਵਾਲੇ ਕੁੜੀ ਨੂੰ ਹੋਊਗਾ, ਚੱਲ ਮੇਰੀ ਭੂਆ ਆਈ ਹੈ, ਦੋ ਦਿਨ ਰਹਿ ਗਈ ਹੈ, ਨਾਲੇ ਆਪਣੇ ਵੀਰ ਨੂੰ ਮਿਲ ਕੇ ਜਾਵੀਂ।
ਨਹੀਂ ਹੁਣ ਮੇਰੇ ਨਿਆਣੇ ਵੀ ਜੇ ਪਿੱਛੋਂ ਜੀ ਨਾ ਲਾਇਆ ਤੇ ਐਵੇਂ ਬੁਖਾਰ ਬਖੂਰ ਚੜਾ ਲੈਣਗੇ, ਮੈਂ ਚਲੇ ਜਾਣਾ ਵਾ।
ਅੱਛਾ, ਕਿਉਂ? ਮੈਂ ਤੇ ਨਹੀਂ ਰਹਿ ਪੈਂਦੇ ਸਗੋਂ ਅੱਜ।
ਨਹੀਂ ਓਦਾਂ ਹੀ ਨਾ ਫਿਰ ਮੇਰਾ ਮੈਂ ਧਿਆਨ ਜਿਹਾ ਹੋ ਗਿਆ, ਨਿਆਣੇ ਰੋਣ ਬੜਾ ਦਾ ਇਹ ਨਾ ਧਿਆਨ ਬੜਾ ਹੋ ਗਿਆ ਤੇ ਮੈਂ ਹੁਣ ਚੱਲ ਜਾਣਾ ਵਾ।
ਅੱਛਾ ਅੱਛਾ,
ਤੇ ਵੀਰ ਮਿਲੂਗਾ ਕਿ ਨਹੀਂ ਕਿ?
ਠੀਕ ਠੀਕ।
ਹੁਣ ਏਡੀ ਛੇਤੀ ਤੇ ਨਹੀਂ ਮੈਨੂੰ ਲੱਗਦਾ ਵੀ ਤੁਹਾਡੇ ਹੁੰਦਿਆਂ। ਹੋਰ ਜੀ ਤੁਸੀਂ ਚੁੱਪ ਜਿਹੀ ਕਰ ਗਏ ਆ ਕਿ ਠੀਕ ਠਾਕ ਆ ਘਰੋਂ ਫੋਨ ਠੀਕ ਠਾਕ ਹੀ ਆਇਆ ਵਾ?
ਹਾਂਜੀ, ਕੋਈ ਨਹੀਂ ਬਸ। ਹਾਂ, ਨਹੀਂ, ਨਿਆਣਿਆਂ ਜਿਹੀ ਦੀ ਟੈਨਸ਼ਨ ਹੀ ਲੱਗ ਗਈ ਓ।
ਅੱਛਾ ਅੱਛਾ।
ਹਾਂ, ਤੈਨੂੰ ਪਤਾ ਨਿਆਣੇ ਫਿਰ ਧਿਆਨ ਹੋ ਜਾਂਦਾ ਵਾ।
ਤੇ ਨਹੀਂ ਫਿਰ ਮੈਂ ਨਹੀਂ ਰਹਿਣਾ ਤੇ ਮੈਂ ਰੋਟੀ ਬਣਾ ਦਿੰਦੀ ਤੁਹਾਡੀ, ਫਿਰ ਰੋਟੀ ਤੇ ਖਾ ਜਾਂਦੇ, ਕਦੋਂ ਦੇ ਆਏ।
ਨਹੀਂ ਨਹੀਂ, ਕੋਈ ਨੀ।
ਮੈਂ ਤਾਂ ਆਖਿਆ ਵੀ ਚੱਲ ਰਹਿਣਾ ਤੇ ਚੱਲ ਘੜੀ ਕੁ ਰੁਕ ਕੇ ਬਣਾਵਾਂਗੇ।
ਨਹੀਂ ਨਹੀਂ, ਕੋਈ ਨਹੀਂ, ਤੁਸੀਂ ਚੱਲ ਭਾਬੀ ਫਿਰ ਸ਼ਾਮਾਂ ਪੈ ਚੱਲੀਆਂ ਹੈ, ਮੈਂ ਜਾਵਾਂ।
ਅੱਛਾ, ਹਾਏ ਤੂੰ ਤਾਂ ਤੋਰੀ ਪਈ ਆ, ਵੀਰ ਆਪਣੇ ਤੇ ਮਿਲ ਜਾਂਦੀ।
ਹੁਣ ਵੀਰ ਕਿੱਥੇ ਕਿੱਥੇ ਆ ਤੇ ਕਦੋਂ ਉਹਨੇ ਆਉਣਾ, ਤੇ ਮੈਂ ਦੀ ਤੈਨੂੰ ਪਤਾ ਬੱਸ ਅਖੀਰਲੀ ਬੱਸ ਵੀ ਸਾਢੇ ਕੁ ਛੇ ਵਜੇ ਤੱਕ ਆਉਂਦੀ, ਮੁੜ ਕੇ ਤੇ ਮਿਲਣੀ ਨਹੀਂ, ਤੇ ਮੈਂ ਕਿੱਥੇ ਧੱਕੇ ਖਾਂਦੀ ਫਿਰੂੰਗੀ। ਮੈਂ ਨਿਆਣਿਆਂ ਨੂੰ ਆਖਿਆ ਵੀ ਸੀ ਮੇਰੇ ਨਾਲ ਚਲੇ ਚੱਲੋ, ਤੇ ਤੁਰੇ ਨਹੀਂ ਮੇਰੇ ਨਾਲ।
ਚੱਲ ਫਿਰ ਤੇਰੀ ਮਰਜ਼ੀ ਹੈ, ਮੈਂ ਤੇ ਆਖਿਆ ਚੱਲ ਫਿਰ ਕਿਸੇ ਦਿਨ ਆ ਜੀ, ਨਿਆਣੇ ਲੈ ਕੇ ਆ ਜੀ।
ਹਾਂਜੀ, ਕੋਈ ਨਹੀਂ, ਆ ਜਾਊਗੀ। ਤੁਸੀਂ ਮਾਰਿਓ ਹਾਂ ਗੇੜਾ।
ਹਾਂ, ਕੋਈ ਨਹੀਂ, ਮਾਰਾਂਗੇ ਜਿੱਦਾਂ ਟਾਈਮ ਹੋਇਆ ਫਿਰ ਆਵਾਂਗੇ ਜ਼ਰੂਰ।
ਅੱਛਾ, ਹਰਸ਼ੂ ਕਿੱਥੇ?
ਆਹੋ, ਮਿਲਾ ਲਿਆ।
ਹਰਸ਼ੂ ਨੂੰ ਮਿਲ ਜਾ ਮੈਂ।
ਅੱਛਾ।
ਮੈਂ ਸਕੂਲ ਕੋਈ ਨਾ ਜਾਓ, ਮੰਮਾ ਮੈਨੂੰ ਕੁੱਟਦੀ ਆ।
ਨਹੀਂ ਪੁੱਤ, ਕੁੱਟਦੀ ਕਿਉਂ ਆ? ਨਹੀਂ ਕੁੱਟਦੀ, ਮੰਮਾ ਵਾ ਉਹ।
ਮੈਂ ਨਹੀਂ ਜਾਣਾ, ਮੈਨੂੰ ਤੇ।
ਨਹੀਂ ਪੁੱਤ, ਤੂੰ ਪੜ੍ਹਦੀ ਹੈ, ਤੇਰੀ ਪੜ੍ਹਾਈ ਖਰਾਬ ਹੁੰਦੀ ਆ, ਤੂੰ ਰਹਿ ਹੈ, ਕੋਈ ਨਹੀਂ, ਮੈਂ ਜਾਣੀ ਆ।
ਨਾ ਪੁੱਤ, ਤੂੰ ਕਿੱਥੇ ਜਾਣਾ ਵਾ? ਤੇਰੀ ਪੜ੍ਹਾਈ ਖਰਾਬ ਹੁੰਦੀ ਹੈ, ਤੂੰ ਪੜ੍ਹਨਾ ਵਾ।
ਨਹੀਂ, ਦੋ ਛੁੱਟੀਆਂ ਹੈਗੀਆਂ ਵਾ।
ਹਾਂ, ਕਿੱਦਾਂ ਕੁੜੀ ਕਰਦੀ ਵਿਚਾਰੀ। ਚੱਲ ਭਾਬੀ, ਮੈਂ ਇਹਨੂੰ ਲੈ ਜਾਣੀ, ਦੋ ਤਿੰਨ ਛੁੱਟੀਆਂ ਹੀ ਲੈ ਜਾਂਦੇ, ਤਿੰਨ ਛੁੱਟੀਆਂ ਹੀ ਆ, ਕੁੜੀ ਰੋਣ ਡਈ ਆ।
ਉਹ ਕਰਦੀ ਆ। ਨਾ ਮੇਰਾ ਪੁੱਤ, ਤੈਨੂੰ ਪਤਾ ਤੇਰਾ ਵੀਰ ਗੁੱਸੂ ਪੜ੍ਹਾਈ ਦੇ ਇੰਨੇ ਖਰਚੇ ਆ, ਖਰਚੇ ਨੇ ਨਿਆਣਾ ਤੇ ਤੈਨੂੰ ਪਤਾ ਐਂ ਹੀ ਕਰਦੇ, ਕਿਤੇ ਨਹੀਂ ਜਾਣਾ ਪੁੱਤ, ਪੜ੍ਹਾਈ ਖਰਾਬ ਹੁੰਦੀ ਵਾ।
ਨਿਆਣਿਆਂ ਨਾਲ ਖੇਡ ਖੂਡ ਆਊਗੀ, ਕੁਛ ਨਹੀਂ ਤਾਂ ਤਿੰਨਾਂ ਛੁੱਟੀਆਂ ਨਾਲ। ਨਹੀਂ ਤੂੰ ਚੱਪਲਾਂ ਪਾ ਲਾ ਮੇਰਾ ਪੁੱਤ। ਕੋਈ ਨਹੀਂ, ਮੈਂ ਨਿਆਣਿਆਂ ਨਾਲ ਖੇਡ ਆਊਗੀ ਭਾਬੀ।
ਚੱਲ ਇਹ ਤੇ ਫਿਰ ਫਿਰ ਤੇਰੀ ਮਰਜ਼ੀ ਵਾ। ਅਸੀਂ ਤੇ ਤੈਨੂੰ ਦੱਸਾਂ ਵੀ ਚੰਗੇ ਸਕੂਲ ਪਾਈ ਆ, ਬਾਅਦ ਚ ਨਾ ਉਹ ਫੇਲ ਕਰ ਦੇਣ ਫਿਰ ਇੰਨਾ ਖਰਚੇ ਦਾ ਵੀ।
ਛੁੱਟੀਆਂ 'ਚ ਭਾਬੀ ਕਿਹੜਾ ਪੜਾਉਂਦਾ, ਤੂੰ ਵੀ ਸਿਆਣੀ ਬਿਆਣੀ ਹੈਗੀ ਆ।
ਟਿਊਸ਼ਨ ਤੇ ਪਾਈ ਆ ਨਾ, ਟਿਊਸ਼ਨ ਦੇ ਵੀ।
ਚਲ ਆ ਜਾ ਪੁੱਤ। ਕੋਈ ਨਹੀਂ, ਕੱਪੜੇ ਤੇ ਉੱਥੇ ਹੈਗੇ, ਮੈਂ ਲੈ ਕੇ ਪਾ ਲੂੰ।
ਲੈ ਦੱਸ, ਕੱਪੜੇ ਤਾਂ ਕੁੜੀ ਦੇ ਲੈ ਜੀ ਨੀ।
ਕੱਪੜੇ ਉੱਥੇ ਹੈਗੇ ਆ ਨਾ, ਮੇਰੇ ਕੋਲ ਰਹਿੰਦੀ ਰਹੀ, ਉੱਥੇ ਹੈਗੀਆਂ ਇਹਦੀਆਂ ਵਰਦੀਆਂ।
ਚੱਲ ਚੰਗਾ, ਤੇਰੀ ਮਰਜ਼ੀ।
ਹਾਂ।
ਵੇ ਕਿੱਦਾਂ ਚੋਰਾਂ ਵਾਂਗੂ ਲੈ ਗਈ ਤੇ ਕੋਈ ਲੋਕੀ ਕੀ ਆਖਣਗੇ, ਲੈ ਕੁੜੀ ਨੂੰ ਨਾ ਲੀੜੇ ਪਾ ਕੇ ਖੜੀ ਖੜੀ, ਕੀ ਗੱਲ ਹੋ ਗਈ ਆ? ਇਹ ਤੇ ਹੋ ਗਈ ਨਾ ਮੇਰੀ ਭੰਡੀ, ਮੇਰੀ ਭੰਡੀ ਕਰਾਉਣ ਤੇ ਹੋਈ ਆ ਵੀ ਦੱਸ ਤੂੰ ਜਿ- ਲੈ ਦੱਸ ਲੈ ਕੇ ਚਲੇ ਗਈ। ਇਹ ਕੀ ਗੱਲ ਹੋਈ ਹੋਈ? ਇਹ ਕਿਤੇ ਹੱਛੂ ਨੇ ਤੇ ਨਹੀਂ ਦੱਸਦਾ ਜਦੋਂ ਮੈਂ ਅੰਦਰੋਂ ਪਾਣੀ ਲੈਣ ਗਈ ਕੋਲ ਬੈਠੀ ਸੀਗੀ। ਮੈਂ ਬੜਾ ਆਖਿਆ ਇਹ ਕੁੜੀ ਨੂੰ ਵੀ ਨਾ ਦੱਸ, ਕਰਤੀ ਨਾ ਮੇਰੇ ਨਾਲ ਉਹੀ ਭੰਡੀ। ਇਹਨੇ ਨਾਂ ਲੈਤਾ ਵਾ ਜਿਹੜੀ ਲੈਣ ਦੱਸ ਵੀ ਤੂੰ ਉਹਨੂੰ ਘਰੇ ਬਾਹ ਕੁੜੀ ਨੂੰ ਲੈ ਕੇ ਤੁਰ ਪਈ ਆ। ਚੱਲ ਮੇਰੇ ਕੋਲੋਂ ਸਿਆਪਾ ਨ ਲੱਥਾ, ਪਰ ਜਿਹੜਾ ਪਿਓ ਆਊਗਾ ਉਹ ਕੀ ਆਖੂਗਾ? ਮੈਂ ਸਗੋਂ ਉਹਨੂੰ ਸਗੋਂ ਚਾਰ ਹੋਰ ਪੜਾਉਂਗੀ ਵੀ ਆ ਤੇਰੀ ਭੈਣ ਆਈ ਹੈ, ਮੈਂ ਇੰਨਾ ਕਰਦੀ ਹਾਂ, ਲੈ ਕੇ ਕੁੜੀ ਨੂੰ ਤੁਰ ਗਈ, ਇੰਨਾ ਖਰਚਾ ਵਾ। ਤੇ ਏਦਾਂ ਹੀ ਮੈਂ ਵੀ ਕਹੂੰਗੀ, ਇਹ ਵੀ ਗਾਂਹ ਵੜਨ ਜੋਗੀ ਨਾ ਰਹੂਗੀ ਇੱਕ ਹੀ, ਤੇ ਏਦਾਂ ਕੁੜੀ ਲੈ ਕੇ ਗਈ ਇੱਥੋਂ।
ਘਰ ਆ ਗਏ ਆਪਣੇ, ਬਹਿ ਜਾ ਇੱਥੇ। ਅੱਛੋ, ਤੇ ਫਿਰ ਸੱਚੀ ਮੰਮਾ ਪੁੱਤ ਵਾਹਵਾ ਗੁੱਸੇ ਹੁੰਦੀ ਹੁੰਦੀ ਸੀ ਤੈਨੂੰ?
ਹਾਂ।
ਹੈਂ? ਚਲ ਕੋਈ ਨਹੀਂ, ਹੁਣ ਮੈਂ ਕਿਸੇ ਨਾ ਕਿਸੇ ਬਹਾਨੇ ਮੈਂ ਤੈਨੂੰ ਘਲਾਉਣਾ ਹੀ ਨਹੀਂਗਾ, ਚੰਗਾ? ਜਾਂ ਮੇਰੀ ਧੀ, ਆਪਣੇ ਵੀਰਾਂ ਨਾਲ ਖੇਡ ਤੂੰ ਹੁਣ, ਇੱਥੇ ਤੈਨੂੰ ਕੋਈ ਨਹੀਂ ਕੁਛ ਕਹਿੰਦਾ, ਨਾ ਤੇਰੇ ਕੋਲ ਕਿਸੇ ਨੇ ਕੰਮ ਹੀ ਕਰਾਉਣਾ, ਚੰਗਾ? ਆਓ ਤੂੰ ਖੇਡ, ਮੈਂ ਰੋਟੀ ਰਾਟੀ ਬਣਾਉਣੀ, ਫਿਰ ਖਾਵੀਂ ਚੰਗਾ ਰੱਜ ਕੇ। ਪਤਾ ਨਹੀਂ ਕੁੜੀ ਨੂੰ ਰੋਟੀ ਵੀ ਦਿੰਦੀ ਸੀ ਕਿ ਨਹੀਂ ਦਿੰਦੀ ਸੀ। ਕੀ ਕੀ ਕਰਾਂ, ਕਿੱਥੋਂ ਭਰਾ ਵਿਆਹ ਬੈਠੀ ਆ, ਉਹਦਾ ਤੇ ਘਰ ਬਣ ਗਿਆ, ਉਹ ਵੀ ਮੂਰਾ ਜਿਹਾ। ਦੱਸ, ਤੈਨੂੰ ਘਰੇ ਪਤਾ ਨਹੀਂ ਲੱਗਦਾ ਵੀ ਤੇਰੇ ਘਰ 'ਚ ਕੀ ਹੋਣ ਡਿਆ ਤੇ ਕੀ ਨਹੀਂ ਹੋਣ ਡਿਆ? ਬੰਦਿਆਂ ਨੂੰ ਕਾਹਦਾ ਹੁੰਦਾ, ਬੰਦੇ ਵਿਆਹੇ ਤੇ ਬਸ ਗਏ। ਹੈਂ, ਨਿਆਣੀ ਵਿਚਾਰੀ ਇਹ ਤੇ ਉਹੋ ਜਿਹੀ ਉਹੋ ਜਿਹੀ ਰਹਿ ਗਈ ਸੀ ਨਾ, ਇਹਨੂੰ ਤਾਂ ਨਾ ਨਾ ਮਾਂ ਮਿਲੀ ਤੇ ਵਿਆਹ ਤੇ ਮੈਂ ਇਹਦੇ ਕਰਕੇ ਕੀਤਾ ਸੀਗਾ ਆਪਦੇ ਭਰਾ ਦਾ। ਕੀ ਕਰਾਂ, ਹਾਂ ਤੇ ਮੈਂ ਹੋਰ ਸਿਆਪੇ ਨੂੰ ਫੜੀ ਗਈ। ਹੁਣ ਨਹੀਂ ਮੈਂ ਕੁੜੀ ਘਲਾਉਣੀ, ਕੁੜੀ ਮੈਂ ਆਪਣੇ ਕੋਲ ਹੀ ਰੱਖਣੀ। ਐਵੇਂ ਤੇ ਨਹੀਂ ਸਿਆਣੇ ਕਹਿੰਦੇ, ਜੇ ਮਤਰੇਈਆਂ ਮਾਵਾਂ ਬਣ ਜਾਣ ਤੇ ਆਪਣੀਆਂ ਮਾਵਾਂ ਨੂੰ ਕੌਣ ਰੋਵੇ? ਹੈ, ਆਪਣੀਆਂ ਮਾਵਾਂ ਨੂੰ ਕੌਣ ਚੇਤੇ ਕਰੇ? ਆਪਣੀਆਂ ਮਾਵਾਂ ਆਪਣੀਆਂ ਹੀ ਹੁੰਦੀਆਂ ਤੇ ਮਤਰੇਈਆਂ ਮਤਰੇਈਆਂ ਹੀ ਹੁੰਦੀਆਂ। ਕੋਈ ਨਹੀਂ ਕਿਸੇ ਦਾ ਬਣਦਾ। ਇਹ ਦੁਨੀਆ ਮਤਲਬੀ ਆ ਤੇ ਮਤਲਬ ਹੀ ਰਹਿੰਦੀ ਹੈ, ਸਵਾਰਥ ਭਰੀ ਸਵਾਰਥ ਭਰੀ ਰਹਿੰਦੀ ਹੈ। ਹੁਣ ਨਹੀਂ ਮੈਂ ਕੁੜੀ ਘਲਾਉਣੀ, ਹੁਣ ਨਹੀਂ ਮੈਂ ਆਪਣੀ ਧੀ ਬਣਾ ਲੈਣੀ। ਆਖੂਗੀ ਕੋਈ ਨਹੀਂ, ਮਹਾਰਾਜ ਨੇ ਕੀਤਾ, ਇਹਦੇ ਕਰਮਾਂ ਨੂੰ ਮੈਨੂੰ ਕਿੰਨਾ ਕੁ ਦੇ ਦੇਣਾ। ਲੈ ਮੈਂ ਕੁੜੀ ਰੋਟੀ ਰਾਟੀ ਬਣਾਵਾਂ, ਕੁੜੀ ਨੂੰ ਖਵਾਵਾਂ, ਕੀ ਪਤਾ ਚੱਜ ਨਾਲ ਦਿੰਦੀ ਵੀ ਰਹੀ ਕਿ ਨਹੀਂ ਦਿੰਦੀ ਰਹੀ।